ਇੱਕ ਰੇਟ ਵੀ ਨਹੀਂ ਫਿਕਸ ਨਾ ਕਿਸੇ ਚੀਜ਼ ਦਾ।
ਨਾ, ਰੇਟ ਨਹੀਂ ਜੀ ਫਿਕਸ, ਇੰਡੀਆ ਵਾਲਾ ਹੀ ਕੰਮ ਹੈ ਇੱਥੇ ਜੀ। ਤੇ
ਖੇਤੀਬਾੜੀ ਇੱਥੇ ਸੌਖੀ ਆ ਜਾਂ ਇੰਡੀਆ ਨੂੰ ਮੰਨੀਏ ਵੀ ਕਿਵੇਂ ਆ?
ਸੇਮ ਹੀ ਹੈ ਜੀ ਇੱਥੇ ਖੇਤੀ। ਜੇ ਤੁਸੀਂ ਆਪ ਕਰਕੇ ਆਪ ਫਰੂਟ ਵੇਚਦੇ ਆ, ਤੁਹਾਡੇ ਕੋਲ ਕੋਈ ਹੈਗਾ ਸੋਰਸ ਵੇਚਣ ਦਾ, ਤੇ ਫਿਰ ਤਾਂ ਹੈਗਾ ਜੀ ਵਧੀਆ।
ਹੂੰ ਹਾਂਜੀ ਹਾਂਜੀ। ਹੂੰ ਹੂੰ ਹੂੰ
ਤੇ ਜੇ ਤੁਸੀਂ ਹੁਣ ਇਦਾਂ ਹੀ ਇੰਡੀਆ ਵਾਂਗ, ਜਿੱਦਾਂ ਆਪਾਂ ਆਲੂ ਹੁੰਦੇ ਆ, ਆਪਾਂ ਸਾਰਾ ਕਰਕੇ ਮਿਹਨਤ ਮੁੜ ਕੇ ਕਿਸੇ ਨੂੰ ਦੇ ਦਿੰਦੇ ਆ ਤੇ ਉਹੀ ਰੇਟ ਇੱਥੇ ਮਿਲਦਾ।
ਹਾਂਜੀ। ਪ੍ਰੋਸੈਸ ਹਾਂ
ਜਿਹਨੇ ਉਹਨਾਂ ਨੂੰ ਵਧੀਆ, ਉਹ ਤਾਂ ਕਈ ਤਾਂ ਕਹਿ ਦਿੰਦੇ ਤੁਸੀਂ ਸਵਰਗ 'ਚ ਰਹਿੰਦੇ ਆ ਜਿੱਦਾਂ, ਕਿਉਂਕਿ ਉੱਥੇ ਅਪਾਰਟਮੈਂਟਾਂ 'ਚ ਰਹਿੰਦੇ ਲੋਕੀ।
ਹਾਂ।
ਇੱਕਦਮ ਜਦੋਂ ਇੱਧਰ ਆਉਂਦੇ ਉਹਨੂੰ ਵਧੀਆ ਲੱਗਦਾ।
ਇਹ ਵੀ ਟਰੈਕਟਰ ਤੇ ਟੇਪ ਟੂਪ ਨਹੀਂ ਕਿਸੇ ਤੇ ਲੱਗੀ ਦੇਖੀ ਵੀ ਰਮਲਾ ਰੁਮਲਾ ਜਾਂ ਸੁਣਦੇ ਜ਼ਮੀਨ ਪਾਉਣ ਦਾ ਸਵਾਦ ਜਿਹਾ ਨਹੀਂ ਆਉਂਦਾ ਹੁੰਦਾ ਰਮਲਾ ਲਾ ਕੇ।
ਹਾਂਜੀ। ਨਹੀਂ, ਕਈਆਂ ਨੇ ਲਾਈਆਂ, ਇੰਡੀਆ ਤੋਂ ਜਿਹੜੇ ਟਰੈਕਟਰ ਮੰਗਵਾਉਂਦੇ ਆ ਨਾ, ਉਹਨਾਂ ਨੇ ਲਾਈਆਂ ਕਈਆਂ ਨੇ।
ਹਾਂ ਹਾਂ।
ਹਾਂਜੀ
ਮੈਂ ਵੀ ਕਿਹਾ ਵੀ ਨਾ ਉਵੇਂ ਟੇਪ ਵੱਜਦੀ ਫੋੜ ਤੇ ਆਵੇ ਜਦੋਂ ਗਾਣਾ ਛੱਡਿਆ ਹੋਵੇ, ਜ਼ਮੀਨ ਜਮੂਨ ਵਹਿਣ ਵਾਹੁਣ ਦਾ ਸਵਾਦ ਹੀ ਵੱਖਰਾ ਉਦੋਂ ਦਾ।
ਹਾਂਜੀ। ਇੰਡੀਆ ਤੋਂ ਜਿਹੜੇ ਟਰੈਕਟਰ ਮੰਗਾਏ ਉਹਨਾਂ ਤੇ ਹੈਗੀਆਂ ਲਾਈਆਂ ਨਹੀਂ। ਹਾਂਜੀ
ਹੂੰ ਤੇ ਪਾਣੀ ਲਾਉਣ ਦਾ ਸਿਸਟਮ ਕੀ ਆ? ਇਹਨੂੰ ਪਾਣੀ ਕਿੰਨਾ ਕੁ ਲਾਉਂਦੇ ਹੋ? ਆਹ ਆਹ ਪਾਈਪ ਤੁਹਾਡੀ ਮੈਨੂੰ ਨਜ਼ਰ ਆਈ। ਆਹ ਆੜੂ ਆ ਇਹ ਆ ਨਾ, ਇਹ ਆਪਣੇ ਘਰ ਦੇ ਹੀ ਆ।
ਹਾਂਜੀ ਹਾਂਜੀ।
ਇਸ ਵਕਤ ਆੜੂਆਂ ਤੇ ਸੇਬਾਂ ਦੇ ਬਾਗ 'ਚ ਪਹੁੰਚ ਚੁੱਕੇ ਆ, ਹਾਈਵੇ ਨੰਬਰ ਤਿੰਨ ਆ ਤੇ ਲਖਵਿੰਦਰ ਵੀਰ ਆਪਣੇ ਨਾਲ ਆ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਠੀਕ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ। ਤੇ ਚਾਰੇ ਪਾਸੇ ਪਹਾੜ ਆ। ਪ੍ਰਤੀਕ ਵੀਰੇ ਮਾੜਾ ਜਿਹਾ ਐਂ ਘੁਮਾ ਕੇ ਦਿਖਾ ਦੀ, ਚਾਰੇ ਪਾਸੇ ਪਹਾੜ ਆ ਤੇ ਆਪਣਾ ਪੰਜਾਬੀ ਬੰਦਾ ਡੇਰਾ ਲਾਈ ਬੈਠਾ ਤੇ ਐਂ ਕਹਿ ਸਕਦੇ ਆ ਕਿ ਪੂਰਾ ਪਿੰਡ ਵਾਲਾ ਮਾਹੌਲ ਬਣਾਈ ਬੈਠਾ। ਅਸੀਂ ਲੰਘਦੇ ਲੰਘਦੇ ਰੁਕ ਗਏ ਤੇ ਚਾਹ ਪੀ ਕੇ ਚੱਲੇ ਆ। ਇਦੋਂ ਪਹਿਲਾਂ ਬਾਈ ਟੱਕਰੇ ਸੀ ਚਮਕੌਰ ਸਿੰਘ ਗਿੱਲ ਸਾਨੂੰ, ਉਹ ਕਹਿੰਦਾ ਲੱਡੂ ਖਾ ਕੇ ਜਾਇਓ, ਤੇ ਅਸੀਂ ਕਿਹਾ ਵੀ ਮਾਹੌਲ ਪਿੰਡਾਂ ਵਾਲਾ ਹੀ ਆ, ਨਹੀਂ ਤਾਂ ਕਹਿੰਦੇ ਹੁੰਦੇ ਨਾ ਵੀ ਕਨੇਡਾ ਆ ਕੇ ਬੰਦਾ ਉਪਰਾ ਹੋ ਜਾਂਦਾ, ਫਲਾਨਾ ਹੋ ਜਾਂਦਾ, ਬੰਦੇ ਵੀ ਰੋਕ ਰੋਕ ਕੇ ਖਵਾਉਂਦੇ, ਇਹ ਵੱਡੀ ਗੱਲ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਬਾਈ ਜੀ ਕਿਹੜਾ ਪਿੰਡ ਉਧਰ ਆਪਣਾ?
ਆਪਣਾ ਜੀ ਜਲੰਧਰ ਜ਼ਿਲ੍ਹਾ ਮੁਸਤਾਪੁਰ ਹੈ ਪਿੰਡ ਸਾਡਾ।
ਜ਼ਿਲ੍ਹਾ ਮੁਸਤਾਪੁਰ ਤੇ
ਨਾ ਨਾ, ਜਲੰਧਰ ਜ਼ਿਲ੍ਹਾ, ਜਲੰਧਰ ਮੁਸਤਾਪੁਰ, ਪਿੰਡ ਮੁਸਤਾਪੁਰ ਹੈ।
ਪਿੰਡ ਮੁਸਤਾਪੁਰ ਹਨਾ।
ਹਾਂਜੀ
ਤੇ ਇੱਥੇ ਆਪਾਂ ਆਪਣੇ ਘਰ ਦੇ ਹੀ ਆੜੂ ਹੁੰਦੇ ਆ, ਘਰ ਦੇ ਹੀ ਸੇਬ ਹੁੰਦੇ ਆ, ਤੇ ਖੇਤਾਂ 'ਚ ਬੜਾ ਡੇਰਾ ਲਾਇਆ ਬਾਈ ਜੀ,
ਹਾਂਜੀ। ਘਰ ਦੇ ਸੇਬ। ਹਾਂਜੀ। ਬਸ ਇੱਦਾਂ ਹੀ ਸ਼ੌਂਕ ਹੀ ਸੀ ਜੀ।
ਸ਼ੌਂਕ ਸੀ।
ਹਾਂਜੀ, ਇੰਡੀਆ ਵੀ ਤੇ
ਤੇ ਇੱਕ ਉਹ ਤੁਸੀਂ ਉਹ ਗੱਲ ਤਾਂ ਜ਼ਰੂਰ ਦੱਸੋ ਵੀ ਜਦੋਂ ਚਲੋ ਆਪਾਂ ਅੱਗੇ ਕਰਾਂਗੇ ਵੀ ਪਹਾੜਾਂ ਦੇ ਵਿੱਚ ਕਿਵੇਂ ਪੂਰੀ ਹੋ ਗਈ ਗੱਲ ਵੀ ਜਦੋਂ ਉੱਧਰ ਜਾਂਦੇ ਸੀ ਪਹਾੜਾਂ 'ਚ ਘੁੰਮਣ,
ਉੱਧਰ ਅਸੀਂ ਜਾਂਦੇ ਹੀ ਕੁੱਲੂ ਮਨਾਲੀ ਵੱਲ ਘੁੰਮਣ, ਤੇ ਬਸ ਇੱਦਾਂ ਡ੍ਰੀਮ ਜਿਹਾ ਹੀ ਸੀ ਵੀ ਕੁਛ ਇੱਦਾਂ ਦਾ ਕਰੀਏ, ਪਹਾੜਾਂ 'ਚ ਘਰ ਹੋਵੇ।
ਹਾਂ ਵੀ ਪਹਾੜਾਂ 'ਚ ਘਰ ਹੋਵੇ।
ਫਿਰ ਪਹਿਲੋਂ ਤਾਂ ਟਰੱਕ ਵੀ ਚਲਾ ਕੇ ਦੇਖਿਆ ਤੇ ਪਰ ਇੱਥੇ ਵਧੀਆ ਲੱਗਾ ਤੇ ਰੱਬ, ਹਾਂਜੀ, ਲਿਆ ਬਿਠਾਇਆ ਜੀ, ਬਸ ਡ੍ਰੀਮ ਪੂਰਾ ਹੋ ਗਿਆ ਜੀ।
ਹੂੰ ਤੇ ਫਿਰ ਰੱਬ ਨੇ ਸੁਣ ਲਈ ਤੇ ਪਹਾੜਾਂ ਦੇ ਵਿੱਚ ਤੁਹਾਨੂੰ ਲਿਆ ਬਿਠਾਇਆ, ਡ੍ਰੀਮ ਪੂਰਾ ਹੋ ਗਿਆ। ਆਹ ਆੜੂ ਆ ਇਹ ਆ ਨਾ, ਇਹ ਆਪਣੇ ਘਰ ਦੇ ਹੀ ਆ ਬਾਈ।
ਹਾਂਜੀ ਹਾਂਜੀ
ਜਿਵੇਂ ਹੁਣ ਆੜੂ ਆ, ਹੋਰ ਵੀ ਤੁਹਾਡੇ ਕੋਲ ਫਸਲਾਂ ਪਈਆਂ, ਸ਼ਹਿਦ ਪਏ ਆ, ਕਈ ਤਰ੍ਹਾਂ ਦੇ ਫਰੂਟ ਆ, ਇਹ ਆਪ ਵੇਚਣ 'ਚ ਫਾਇਦਾ ਜਾਂ ਇਹਨੂੰ ਆਪਾਂ ਟਰੱਕ ਤੇ ਲੱਦ ਕੇ ਕਿਸੇ ਵੱਡੇ ਸ਼ਹਿਰ ਲੈ ਜਾਈਏ ਉੱਥੇ ਫਾਇਦਾ?
ਹਾਂਜੀ ਹਾਂਜੀ। ਜਿੱਦਾਂ ਆਪ ਵੇਚਣ 'ਚ ਹੀ ਫਾਇਦਾ, ਜਿੱਦਾਂ ਇੱਦਾਂ ਸਟੋਰ 'ਤੇ ਵੀ ਫਾਇਦਾ, ਜਿੱਦਾਂ ਆਪਾਂ ਕਿਤੇ ਜਾ ਕੇ ਡਿਲੀਵਰ ਕਰਦੇ ਹਾਂ, ਉੱਥੇ ਵੱਡੇ ਸ਼ਹਿਰ 'ਚ ਵੇਚਦੇ ਹਾਂ, ਉਹ ਉੱਥੇ ਵੀ ਫਾਇਦਾ।
ਜੀ?
ਹਾਂਜੀ, ਜਿੱਦਾਂ ਹੁਣ ਆਪਾਂ ਕਿਸੇ ਵੱਡੇ ਜਿੱਦਾਂ ਪੈਕਿੰਗ ਹਾਊਸ ਨੂੰ ਦਿੰਦੇ ਆ, ਉਹ ਬਾਹਲੇ ਪੈਸੇ ਨਹੀਂ ਦਿੰਦੇ ਉਹ।
ਅੱਛੀ, ਪੈਸੇ ਨਹੀਂ ਦਿੰਦੇ
ਹਾਂਜੀ, ਜਿੱਦਾਂ ਆਪ ਵੇਚਣ 'ਚ ਫਾਇਦਾ।
ਆਪ। ਹੁਣ ਤੁਸੀਂ ਇਹ ਆਪ ਹੀ ਤੋੜੇ ਹੋਣਗੇ।
ਆਪ ਹੀ ਤੋੜੇ, ਹਾਂਜੀ। ਨਾ ਹਾਂਜੀ, ਨਾਲ ਬੰਦੇ ਹੈਗੇ।
ਤੇ ਆਪਾਂ ਇੰਨਾ ਪੰਜਾਬ ਨਹੀਂ ਸੀ ਕਰਦੇ ਹਨਾ ਕੰਮ ਆਪਾਂ ਹਨਾ। ਇਹ ਤੁਸੀਂ ਵੀ ਉੱਥੇ ਖੇਤੀਬਾੜੀ ਪਰਿਵਾਰ ਨੂੰ ਸੰਬੰਧ ਰੱਖਦੇ ਹੋ ਤੇ ਮੋਸਟਲੀ ਆਪਣੇ ਪੰਜਾਬੀ ਕੈਨੇਡਾ 'ਚ ਖੇਤੀਬਾੜੀ ਵਾਲੇ ਪਰਿਵਾਰਾਂ 'ਚੋਂ ਹੀ ਆ, ਪਰ ਇੱਥੇ ਮੈਂ ਦੇਖਿਆ ਇੱਕ ਵੱਖਰਾ ਸਿਸਟਮ, ਆਪ ਦੁਕਾਨ ਤੇ ਬਹਿਣਾ।
ਨਾ ਜੀ ਉੱਥੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਹੀਂ ਆਪਾਂ ਦੁਕਾਨਦਾਰੀ ਤਾਂ ਆਪਣਾ ਕੰਮ ਹੀ ਨਹੀਂ ਸੀ ਮੰਨਦੇ।
ਹਾਂਜੀ ਹਾਂਜੀ, ਇੱਥੇ ਇੱਕ ਸਿਸਟਮ ਆ ਜੀ, ਉਹਦੇ 'ਚ ਬੰਦਾ ਵੱਝ ਜਾਂਦਾ ਸਾਰਾ, ਜਿੱਦਾਂ ਆਪਣਾ ਪੇਮੈਂਟਾਂ ਘਰਾਂ ਦੀਆਂ, ਸਾਰਾ ਕੁਛ ਸਰਕਲ ਆ ਉੱਥੇ ਵੀ, ਸਾਰਾ ਫੈਮਿਲੀ ਹੁੰਦੀ ਆ ਆਪਣਾ, ਉੱਦਾਂ ਵੀ ਫ੍ਰੀ ਹੁੰਦਾ ਸਾਰਾ ਕੁਛ ਅਤੇ ਉੱਥੇ ਤਾਂ ਕਰਕੇ।
ਹੂੰ ਤਾਂ ਕਰਕੇ ਫਿਰ ਉਵੇਂ ਮਨ ਬਣਾਇਆ ਹੁੰਦਾ। ਇਹ ਕਾਸਟਨ ਆ ਬੀਸੀ ਦੇ ਵਿੱਚ ਨਾ ਬਾਈ ਜੀ, ਤੇ ਹਾਈਵੇ ਨੰਬਰ ਤਿੰਨ ਤੇ ਤੁਸੀਂ ਵੀ ਰੁੱਕ ਕੇ ਜਾਇਓ ਕਦੇ।
ਹਾਂਜੀ ਹਾਂਜੀ। ਹਾਂਜੀ।
ਤੇ ਲਸਣ ਲੁਸਣ ਵੀ ਰੱਖਿਓ, ਇਹ ਵੀ ਆਪਣਾ ਆਪਦਾ ਹੀ ਆ।
ਹਾਂਜੀ ਹਾਂਜੀ।
ਇਹ ਕਿਹੜਾ red garlic?
Red Russian garlic ਹੈ ਜੀ।
Red Russian garlic ਹੋ ਗਿਆ। ਲੈ ਲਸਣ, ਟਮਾਟਰ, ਖਰਬੂਜੇ, ਹੋਰ ਕੀ ਕੀ ਰੱਖਿਆ ਵੀ ਦੇਖੀ ਤਾਂ ਸਹੀ।
ਹਾਂਜੀ ਹਾਂਜੀ। ਹਾਂਜੀ।
ਹੁਣ ਇਸ ਵਕਤ ਚੈਰੀਆਂ ਦੀ ਰੁੱਤ ਆ ਤੇ ਆਹਾ ਸ਼ਿਮਲਾ ਮਿਰਚਾਂ।
ਹਾਂਜੀ। ਇਹ ਜੀ ਮਿਰਚਾਂ ਜੀ, ਹਾਂਜੀ।
ਵੈਸੇ ਸ਼ਿਮਲਾ ਮਿਰਚ ਹੁਣ ਸ਼ਿਮਲਾ ਤਾਂ ਇੱਥੇ ਹੈ ਨਹੀਂਗਾ, ਆਪਾਂ ਕਹਿੰਦੇ ਸ਼ਿਮਲਾ ਹੀ ਆ।
ਸ਼ਿਮਲਾ ਨਹੀਂ ਪਾਚੇ ਹੈ ਹੈ ਸਾਰਾ ਕੁਛ ਹੀ, ਹਾਂਜੀ।
ਹਾਂ, ਪਹਾੜ ਤਾਂ ਹੈਗੇ ਆ।
ਪਹਾੜ ਤਾਂ ਹੈਗੇ ਜੀ।
ਆਪਾਂ ਨੂੰ ਆ ਖੁਰਮਾਨੀ ਹੋ ਗਈ ਹੈ ਨਾ, ਇਹ ਵੀ ਇੱਥੇ ਮਗਰ ਬਾਗਾਂ 'ਚ ਅਸੀਂ ਦੇਖ ਕੇ ਆਏ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਗੱਲਬਾਤ। ਖੁਰਮਾਨੀ ਆ, ਬੇਰੀਆਂ ਆਪਣੀਆਂ ਮਸ਼ਹੂਰ ਆ, ਜਿਵੇਂ ਅੱਗੇ ਹਰੇਕ ਬਜ਼ੁਰਗ ਨੇ ਆਉਣਾ ਕਹਿਣਾ ਵੀ ਲੈ ਵੀ ਬੇਰੀ ਤੋੜਨੀ ਆ, ਬਲੂਬੇਰੀ।
ਹਾਂਜੀ, ਇਹ ਬਲੂ। ਹਾਂਜੀ, ਬਲੂਬੇਰੀ, ਹਾਂਜੀ ਇਹ, ਹਾਂਜੀ ਦੇਖੇ।
ਆ ਲੈ ਨੇੜੇ ਕਰਕੇ ਦਿਖਾ ਦਿਓ। ਬੇਰੀ ਹੋ ਗਈ, ਚੈਰੀ ਹੋ ਗਈ, ਆੜੂ ਹੋ ਗਏ। ਆਹ ਪਰੇ ਹਰੇ ਜੇ ਕਿਹੜੇ ਪਏ ਔਲੇ ਜੇ?
ਇਹ ਪਲਮ ਆ ਜੀ, ਉਹ ਜਿੱਦਾਂ ਆਪਣੇ ਜਿੱਦਾਂ ਆਲੂ ਬੁਖਾਰੇ ਕਹਿ ਦਿੰਦੇ ਜਿੱਦਾਂ।
ਪਲਮ ਜੀ,
ਹਾਂਜੀ, ਉਹ ਗੋਲਡਨ ਪਲਮ ਇਹਨੂੰ ਕਹਿੰਦੇ, ਹਾਂਜੀ।
Golden plum. ਇਦੋਂ ਬਾਅਦ ਆਪਾਂ ਖੇਤਾਂ 'ਚ ਵੀ ਗੇੜਾ ਦੇਵਾਂਗੇ। ਤੇ ਆਹ ਚੈਰੀ ਦੀ ਨਸਲ ਹੋ ਗਈ ਹੈ ਨਾ, ਆਹ ਵੀ ਚੈਰੀ ਦੀ।
ਹਾਂਜੀ। ਹਾਂਜੀ।
ਤੇ ਇਹ ਜੋ ਇੱਧਰਲੇ ਪਾਸੇ ਚਲੇ ਗਏ, ਹੋਰ ਕੀ ਰੱਖਿਆ ਤੁਹਾਡਾ? ਇੱਥੋਂ ਦੀ ਵਾਈਨ ਬਹੁਤ ਮਸ਼ਹੂਰ ਆ ਹਨਾ,
ਹਾਂਜੀ।
ਸ਼ਾਇਦ। ਆਹ ਕੀ ਆ?
ਇਹ ਇਹ ਵਿਨੀਗਰ ਹੈ ਜੀ, ਵਿਨੀਗਰ ਹੁੰਦਾ ਜੀ, ਵਾਈਨ ਵਿਨੀਗਰ ਆ, ਪਰ ਇਹ ਵਿਦਆਊਟ ਅਲਕੋਹਲ ਹੁੰਦਾ ਜੀ।
ਓਕੇ, ਬੋਤਲਾਂ ਹੀ ਸੋਹਣੀਆਂ ਬਹੁਤ ਆ।
ਹਾਂਜੀ।
ਹੂੰ ਤੇ ਆਹ ਸ਼ਹਿਦ ਵੀ ਰੱਖਿਆ।
ਹਾਂਜੀ, ਇਹ ਜ ਨਹੀਂ ਜੀ, ਇਹ ਲੋਕਲ ਹੀ ਇੱਥੇ ਬਣਾਉਂਦੇ ਆ, ਜਿੱਦਾਂ ਉਹ ਰੱਖ ਕੇ ਜਾਂਦੇ ਕਿਸਾਨ ਅਤੇ ਅਸੀਂ ਜਿੱਦਾਂ ਇੱਥੇ ਵੇਚਦੇ।
ਮੱਖੀਆਂ ਆਪਣੀਆਂ ਇੱਥੇ ਕਿਸਾਨ, ਜਿਵੇਂ ਸੋਈਅਸ, Oliver, ਪੈਂਟਿੰਗਟਨ ਇਹ ਹੋਏ ਜਿਹੜੇ ਹੈਗੇ ਸ਼ਹਿਰ, ਇਹਨਾਂ 'ਚ ਪੰਜਾਬੀ ਬਹੁਤ ਆ ਨਾ ਫਾਰਮ ਖੇਤੀਬਾੜੀ ਦੇ ਵਿੱਚ।
ਜ਼ਿਆਦਾ ਪੰਜਾਬੀ ਹੋ ਗਏ ਜੀ ਹੁਣ, ਹਾਂਜੀ।
ਠੀਕ ਆ, ਆਜੋ ਇੱਧਰਲੇ ਪਾਸੇ। ਦੋ ਚ ਆਪਾਂ ਫਾਰਮ 'ਚ ਵੀ ਗੇੜਾ ਦੇ ਕੇ ਆਉਣੇ ਆ। ਤੇ ਸ਼ਾਇਦ ਹੋ ਗਿਆ। ਆਹ ਕੀ ਰੱਖੀ ਬੈਠੇ ਹੋ?
ਇਹ ਜਿੱਦਾਂ ਆਪਣੇ ਇਹਦੇ ਐਪਲਾਂ ਦੇ ਜਿੱਦਾਂ ਚੈਫਸ ਹੁੰਦੇ ਜੀ, ਐਪਲ ਚੈਫਸ।
ਐਪਲ ਚਿਪਸ, ਇਹ ਵੀ ਆਪ ਤਿਆਰ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ, ਇਹ ਵੀ ਆਪ ਹੀ ਤਿਆਰ ਕਰਦੇ ਇੱਥੇ, ਹਾਂਜੀ।
ਮਤਲਬ ਕਿਸੇ ਵੀ ਚੀਜ਼ ਨੂੰ, ਫਾਰਮਿੰਗ ਵਾਲੀ ਚੀਜ਼ ਨੂੰ ਪ੍ਰੋਸੈਸ ਕਰਦੇ ਹੋ ਜਦੋਂ ਤੁਸੀਂ, ਉਦੋਂ ਮੁਨਾਫਾ ਅਸਲ 'ਚ।
ਉਦੋਂ ਹੀ ਮੁਨਾਫਾ ਜੀ, ਜਿੱਦਾਂ ਡਾਇਰੈਕਟ ਤਾਂ ਫਿਰ ਇੰਡੀਆ ਵਾਲਾ ਹੀ ਕੰਮ ਹੈ, ਜਿੱਦਾਂ ਆਪਾਂ ਆਲੂ ਬੀਜਦੇ ਹਾਂ, ਆਲੂ ਵੇਚ ਦਿੰਦੇ ਹਾਂ, ਉੱਤੋਂ ਚਿਪਸ ਬਣਦੇ ਆ, ਜਿੱਦਾਂ ਜਿੱਦਾਂ ਇਹ ਹੋਈ ਜਾਂਦਾ ਉੱਦਾਂ ਉੱਦਾਂ ਪ੍ਰੋਫਿਟ ਹੋਈ ਜਾਂਦਾ ਜੀ, ਵਧੀਆ।
ਹੂੰ ਤੇ ਕਿਹੜੀ ਕਮਿਊਨਿਟੀ ਫਿਰ ਆਪਣੇ ਇਸ ਸਟੋਰ ਤੇ ਜ਼ਿਆਦਾ ਆਉਂਦੀ ਆ?
ਜ਼ਿਆਦਾ ਤਾਂ ਜੀ ਸਾਰੇ ਹੀ ਮੈਕਸ ਹੀ ਆਉਂਦੇ ਜਿੱਦਾਂ ਹਿੰ ਹਾਂਜੀ।
ਜਿਵੇਂ ਹੁਣ ਆਹ ਵਾ ਆਂਡੇ, ਉੱਥੇ ਆਪਣੇ ਦੇਸੀ ਵੀ ਆ ਤੇ ਦੂਜੇ ਵੀ ਆ।
ਹਾਂਜੀ ਹਾਂਜੀ।
ਇੱਕ ਹੁਣ ਰੈਸਟੋਰੈਂਟ 'ਚ ਦੇਖੀਦਾ ਵੀ ਇਹ ਆਮ ਨੈਚੁਰਲ ਆਂਡਾ ਵਾ, ਜਿਹੜੇ ਭੱਜੀਆਂ ਫਿਰਦੀਆਂ ਮੁਰਗੀਆਂ ਖੇਤਾਂ 'ਚ, ਇਹ ਵੀ ਇਹ ਵੀ ਆਪਣੇ ਹੁੰਦੇ ਇੱਥੋਂ।
ਹਾਂਜੀ। ਹਾਂਜੀ। ਇਹ ਹਾਂਜੀ Farmer ਹੀ ਆ, ਇੱਥੇ ਇੱਥੇ ਹੀ ਆਂਡੇ ਇੱਥੇ ਦੇ ਹੀ ਆ ਜੀ।
ਹਾਂ, ਇਹਦਾ ਅੱਡ ਮੁੱਲ ਹੁੰਦਾ ਹੈ ਨਾ ਹੂੰ ਅੰਡਿਆਂ ਦਾ।
ਹਾਂਜੀ, ਇਹਦਾ ਅੱਡਾ, ਹਾਂਜੀ।
ਲੈ ਆਹ ਵੀ ਵੱਖਰੀ ਚੀਜ਼ ਆ ਦਰਸ਼ਕੋ, ਲੈ ਤੇ ਆ ਚੱਲੀਏ ਆਪਾਂ ਫਾਰਮ ਵਾਲੇ ਪਾਸੇ ਨੂੰ।
ਹਾਂਜੀ। ਆਜੋ ਉੱਧਰ ਚੱਲਦੇ।
ਲੈ ਵੀ ਆੜੂਆਂ ਦੇ ਬਾਗ ਤੇ ਆ ਗਏ ਆ। ਵੀਰੇ, ਕਿੰਨੇ ਕੀ ਮਿਆਦ ਹੁੰਦੀ ਆ ਆੜੂਆਂ ਦੀ?
ਇਹ ਜੀ ਪੰਦਰਾਂ ਕੁ ਸਾਲ ਹੁੰਦੀ ਜੀ, ਬਾਰਾਂ ਤੋਂ ਪੰਦਰਾਂ ਸਾਲ, ਬਾਰਾਂ ਤੋਂ ਪੰਦਰਾਂ ਸਾਲ।
ਬੁੱਟ ਪੰਦਰਾਂ ਬਾਰਾਂ ਤੋਂ ਪੰਦਰਾਂ ਸਾਲ ਬੂਟੇ ਦੀ ਮਿਆਦ ਆ। ਤੇ ਇੱਥੇ ਫਿਰ ਜਿਵੇਂ ਪੈਲ ਜ਼ਮੀਨ ਆ, ਕੀ ਰੇਟ ਚੱਲਦਾ ਵੇ ਇੱਕ ਏਕੜ ਦਾ?
ਹਾਂਜੀ। ਏਕੜ ਦਾ ਜੀ ਹੁਣ ਤਾਂ ਦੋ ਲੱਖ ਤੱਕ ਹੈ ਜੀ, ਜਿੱਦਾਂ ਜੇ ਲੱਗਾ ਬਾਗ ਆ।
ਹਾਂਜੀ।
ਹਾਂਜੀ, ਖਾਲੀ ਦਾ ਥੋੜ੍ਹਾ ਘੱਟ ਵੀ ਆ, ਲੋਕੇਸ਼ਨ 'ਤੇ ਡਿਪੈਂਡ ਕਰਦਾ ਵੀ ਜਿੱਦਾਂ ਹਾਈਵੇ 'ਤੇ ਲਾਗੇ ਆ ਅਤੇ ਜਿੱਦਾਂ।
ਪਿੱਛੇ ਜੇ ਵੱਧ ਵੀ ਗਿਆ ਸੀ ਰੇਟ, ਹਨਾ?
ਪਿੱਛੇ ਥੋੜ੍ਹਾ ਜਿਹਾ ਇੱਦਾਂ ਫਿਰ ਫਰੋਸਟ ਪੈ ਗਈ ਦੋ ਸਾਲ, ਜਿੱਦਾਂ ਫਰੂਟ ਵੀ ਨਹੀਂ ਹੋਇਆ ਲਾਸਟ ਈਅਰ, ਮਾਰ ਪੈ ਗਈ।
ਹੂੰ ਮਾਰ ਪੈ ਗਈ।
ਹਾਂਜੀ, ਉਹਦੇ ਕਰਕੇ ਥੋੜ੍ਹੀ ਪ੍ਰਾਈਸ ਡਾਊਨ ਆ ਗਈ। ਹਾਂਜੀ
ਹੂੰ ਆਜੋ ਇੱਧਰਲੀ ਪਾਸੇ ਚੱਲ ਗਏ, ਇੱਧਰ ਨੂੰ ਹੋ ਜਾਈਏ।
ਹਾਂਜੀ ਹਾਂਜੀ।
ਆਜੋ ਆਜੋ। ਤੇ ਇੱਕ ਮਤਲਬ ਫਿਰ ਤੜਾਈ ਤੋੜੀ ਕਿਵੇਂ, ਆਪ ਹੀ ਤੋੜਦੇ ਹੋ ਸਾਰਾ?
ਆਪ ਤੋੜਦੇ, ਜਿੱਦਾਂ ਬੰਦੇ ਵੀ ਲਾ ਲਈਦੇ ਆ। ਹਾਂਜੀ, ਅਤੇ ਬੰਦੇ ਵੀ ਹੈਗੇ ਆ, ਹਾਂਜੀ, ਤਾਂ ਜ਼ਿਆਦਾਤਰ ਆਪ ਹੀ ਤੋੜਦੇ ਆ।
ਹੂੰ ਤੇ ਜਿਵੇਂ ਫਿਰ ਮੰਨ ਕੇ ਚੱਲੋ ਕਈ ਵਾਰੀ ਗੜੇਮਾਰ ਹੋ ਗਈ ਜਾਂ ਕੁਛ ਕੁਦਰਤੀ ਆਫਤ ਆ ਗਈ, ਫਿਰ ਕੀ ਇਹਦਾ ਇੰਸ਼ੋਰੈਂਸ ਤੋਂ ਬਿਨਾਂ ਹੋਰ ਵੀ ਕੋਈ ਸਰਕਾਰ ਸਹੂਲਤ ਦਿੰਦੀ ਆ ਜਾਂ ਕਿਵੇਂ ਆ?
ਹਾਂਜੀ। ਇੰਸ਼ੋਰੈਂਸ ਹੀ ਆ, ਜਿੱਦਾਂ ਇੰਸ਼ੋਰੈਂਸ ਹੀ ਦਿੰਦੀ ਹੈ ਸਰਕਾਰ, ਉਹ ਵੀ ਜਿੱਦਾਂ ਅਸੀਂ ਕਰਾਉਂਦੇ ਹਾਂ ਅਤੇ ਫਿਰ ਉਹ ਇੰਸ਼ੋਰੈਂਸ ਹੀ ਦਿੰਦੀ ਹੈ। ਹਾਂਜੀ।
ਉਹ ਇੱਕ ਰੇਟ ਵੀ ਨਹੀਂ ਫਿਕਸ ਨਾ ਕਿਸੇ ਚੀਜ਼ ਦਾ।
ਨਾ, ਰੇਟ ਨਹੀਂ ਜੀ ਫਿਕਸ, ਇੰਡੀਆ ਵਾਲਾ ਹੀ ਕੰਮ ਹੈ ਇੱਥੇ ਜੀ। ਅਤੇ
ਖੇਤੀਬਾੜੀ ਇੱਥੇ ਸੌਖੀ ਆ ਜਾਂ ਇੰਡੀਆ ਨੂੰ ਮੰਨੀਏ ਵੀ ਕਿਵੇਂ ਆ?
ਸੇਮ ਹੀ ਹੈ ਜੀ ਇੱਥੇ ਖੇਤੀ, ਜੇ ਤੁਸੀਂ ਆਪ ਕਰਕੇ ਆਪ ਫਰੂਟ ਵੇਚਦੇ ਆ, ਤੁਹਾਡੇ ਕੋਲ ਕੋਈ ਹੈਗਾ ਸੋਰਸ ਵੇਚਣ ਦਾ, ਅਤੇ ਫਿਰ ਤਾਂ ਹੈਗਾ ਜੀ ਵਧੀਆ।
ਹੂੰ ਹਾਂਜੀ ਹਾਂਜੀ। ਹੂੰ ਹੂੰ ਹੂੰ
ਅਤੇ ਜੇ ਤੁਸੀਂ ਹੁਣ ਇੱਦਾਂ ਹੀ ਇੰਡੀਆ ਵਾਂਗ ਜਿੱਦਾਂ ਆਪਾਂ ਆਲੂ ਹੁੰਦੇ ਆ, ਆਪਾਂ ਸਾਰਾ ਕਰਕੇ ਮਿਹਨਤ ਮੁੜ ਕੇ ਕਿਸੇ ਨੂੰ ਦੇ ਦਿੰਦੇ ਹਾਂ ਅਤੇ ਉਹੀ ਰੇਟ ਇੱਥੇ ਮਿਲਦਾ।
ਹਾਂਜੀ, ਪ੍ਰੋਸੈਸਿੰਗ ਆਪਦੀ।
ਪ੍ਰੋਸੈਸਿੰਗ ਹੀ ਆ ਜੀ, ਜੇ ਤੁਸੀਂ ਆਪ ਮਿਹਨਤ ਕਰਕੇ ਆਪ ਵੇਚਦੇ ਆ ਫਰੂਟ ਪੈਕ ਕਰਕੇ, ਅਤੇ ਫਿਰ ਜਿੱਦਾਂ ਪ੍ਰੋਫਿਟ ਹੈਗਾ।
ਤੇ ਕਿੰਨੇ ਸਾਲ ਹੋ ਗਏ ਬਾਈ ਫਿਰ ਇੱਥੇ ਆਇਆਂ ਨੂੰ?
ਮੈਨੂੰ ਬਾਈ ਸਾਲ ਹੋ ਗਏ ਜੀ।
ਬਾਈ ਸਾਲ।
ਹਾਂਜੀ।
ਤੇ ਆਨੰਦ ਚ ਜ਼ਿੰਦਗੀ?
ਵਧੀਆ ਜੀ।
ਜਿਵੇਂ ਇੱਕ ਤੁਸੀਂ ਜ਼ਿੰਦਗੀ ਦੇਖੀ ਹੈ, ਟਰੱਕਾਂ ਦੀ ਜ਼ਿੰਦਗੀ ਵੀ ਖਾਸ ਤੌਰ ਤੇ ਦੇਖੀ ਹੈ, ਤੁਸੀਂ ਕੀਤਾ ਕੰਮ ਆਪਣੇ ਸਰੀ, ਬੀਸੀ, ਵੈਨਕੂਵਰ ਜੋ ਸਾਰਾ ਏਰੀਆ ਵਾ, ਜਾਂ ਵੱਡੇ ਸ਼ਹਿਰਾਂ 'ਚ ਆਪਣੇ ਪੰਜਾਬੀ ਵਸੇ, ਉਹਨਾਂ ਦੀ ਜ਼ਿੰਦਗੀ ਨੂੰ ਵੀ ਵੇਖਿਆ ਨੇੜਿਓਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੁਸੀਂ ਖੇਤਾਂ 'ਚ ਵੀ ਆਪ ਰਹੇ ਹੋ, ਸਕੂਨ ਜਾਂ ਕਿੱਥੇ ਜਾਪਦਾ ਵੀ ਕਿੱਥੇ ਬੈਟਰ ਫੀਲ ਕਰਦੇ ਹੋ?
ਹਾਂ
ਠੀਕ ਆ ਕਿ ਉਹਨਾਂ ਕੋਲੇ ਪੈਸਾ ਬਹੁਤ ਬਣਦਾ ਹੋਊਗਾ, ਸ਼ੋਅ ਦਾ ਕਮਰਸ਼ੀਅਲ ਲਾਈਫ ਆ ਉਹ, ਕਿਵੇਂ ਸਕੂਨ ਜਾਂ ਕਿਹੜੇ ਕਿਹੜੇ ਥਾਂ ਤੇ ਵੱਧਦਾ?
ਹਾਂਜੀ ਹਾਂਜੀ। ਮੈਨੂੰ ਤਾਂ ਜੀ ਇੱਥੇ ਹੀ ਸਕੂਨ ਹੈ, ਆਪੋ ਆਪਣੀ ਥਿੰਕ ਹੈ। ਜਿੱਦਾਂ ਮੈਨੂੰ ਤਾਂ ਨੇਚਰ ਦੇ ਨਾਲ ਬਹੁਤ ਪਿਆਰ ਆ ਅਤੇ ਮੈਨੂੰ ਤਾਂ ਇੱਥੇ ਵਧੀਆ ਲੱਗਦਾ।
ਹੂੰ
ਹਾਂਜੀ, ਅਤੇ ਜਿਹੜੇ ਟੂਰਿਸਟ ਵੀ ਆਉਂਦੇ ਉਹ ਵੀ ਬਹੁਤ ਲਾਈਕ ਕਰਦੇ ਆ, ਵਧੀਆ ਪਸੰਦ ਕਰਦੇ ਇੱਥੇ। ਹਾਂਜੀ
ਹੂੰ ਤੇ ਬੱਚੇ ਫਿਰ ਇੰਟਰਸਟ ਰੱਖਦੇ ਆ ਵੀ ਖੇਤਾਂ 'ਚ ਵਾਲਾ ਵੀ?
ਹਾਂਜੀ, ਉਹ ਵੀ ਹੈਲਪ ਕਰਾਉਂਦੇ ਆ ਜੀ, ਜਿੱਦਾਂ ਉਹ ਪੜ੍ਹਦੇ ਆ, ਵੀਕਐਂਡ 'ਤੇ ਆਉਂਦੇ ਆ, ਦੋ ਦਿਨ ਰਹਿੰਦੇ, ਉਹ ਵੀ ਹੈਲਪ ਕਰਾਉਂਦੇ। ਹਾਂਜੀ ਹਾਂਜੀ, ਉਹ ਜਿੱਦਾਂ ਸਟੋਰ 'ਤੇ ਹੈਲਪ ਕਰਾ ਦਿੰਦੇ ਆ, ਜਿੱਦਾਂ ਰੱਖਦੇ ਆ।
ਉਹ ਬੱਚੇ ਯੂਨੀਵਰਸਿਟੀ 'ਚ ਚਲੇ ਗਏ ਹੋਣੇ ਹਨਾ? ਹੂੰ ਨਹੀਂ, ਇੱਕ ਨਾ ਮੈਂ ਗੋਰਿਆਂ ਦੇ ਪੁਰਾਣੇ ਘਰ ਦੇ ਫਿਲਮਾਏ, ਮੈਂ ਕਿਹਾ ਵੀ ਇਹ ਖਰਾਬ ਹੋਣ ਦਾ ਕਾਰਨ ਕੀ?
ਹੂੰ।
ਕਹਿੰਦੇ ਇਹਨਾਂ ਦੇ ਬੱਚੇ ਸ਼ਹਿਰਾਂ 'ਚ ਚਲੇ ਗਏ, ਖੇਤਾਂ ਵਾਲੀ ਜ਼ਿੰਦਗੀ ਪਸੰਦ ਨਹੀਂ ਸੀ ਕਰਦੇ। ਕੀ ਆਪਣੇ ਬੱਚੇ ਪਸੰਦ ਕਰਦੇ ਆ ਕਿ ਖੇਤੀਬਾੜੀ ਦੀ ਜ਼ਿੰਦਗੀ ਨੂੰ, ਜਿਵੇਂ ਕਿਸਾਨੀ ਜ਼ਿੰਦਗੀ ਨੂੰ?
ਉਹ ਕਰਦੇ ਆ ਜੀ, ਉਹ ਬੋਰਨ ਹੀ ਇੱਥੇ ਹੋਏ ਆ ਹੁਣ, ਉਹ ਜਿੱਦਾਂ ਪਸੰਦ ਕਰਦੇ ਆ ਉਹ।
ਹੂੰ
ਹਾਂਜੀ, ਜਿੱਦਾਂ ਖੇਤੀ ਤਾਂ ਨਹੀਂ ਉਹ ਕਰਨਾ ਚਾਹੁੰਦੇ, ਉੱਦਾਂ ਜਿੱਦਾਂ ਇੱਥੇ ਰਹਿੰਦੇ ਆਉਂਦੇ ਆ, ਰਹਿੰਦੇ ਆ ਅਤੇ ਨਾਲ ਹੈਲਪ ਕਰਾਉਂਦੇ ਆ ਜਿੱਦਾਂ, ਅਤੇ ਬਹੁਤੇ ਬੱਚੇ ਉੱਦਾਂ ਖੇਤੀ ਕਰਦੇ ਵੀ ਆ, ਨਾਲ ਕਰਾਉਂਦੇ ਵੀ ਇੱਥੇ, ਹਾਂ, ਵੱਡੇ Farmer ਜਿਹੜੇ।
ਹੂੰ ਹਾਂ ਹਾਂ, ਆਪਣੇ ਪੰਜਾਬੀਆਂ ਦੇ ਹੁਣ।
ਹਾਂਜੀ।
ਤੇ ਇਹ ਗੋਰਿਆਂ ਦੇ ਜਿਹੜੇ ਜਵਾਕ ਆ, ਉਹ ਕਰਦੇ ਆ ਫਿਰ ਖੇਤੀ ਖੂਤੀ?
ਕਿਵੇਂ ਉਹਨਾਂ ਦਾ ਕਿਵੇਂ ਆ?
ਗੋਰਿਆਂ ਦੇ ਜੀ ਬਹੁਤ ਘੱਟ ਆ। ਹਾਂਜੀ,
ਕਿ ਸਿਮਿਲਰ ਹੀ ਆ ਜਿਵੇਂ ਆਪਣੇ ਪੰਜਾਬੀਆਂ ਜਾਂ ਗੋਰਿਆਂ ਦੇ ਬੱਚੇ ਜਿਹੜੇ ਇੱਥੋਂ ਦੇ ਬੋਰਨ ਆ, ਆਦਤਾਂ ਉਹਨਾਂ ਦੀਆਂ ਮਤਲਬ ਖੇਤੀਬਾੜੀ ਨੂੰ ਲੈ ਕੇ, ਆਪਣੇ ਕਲਚਰ ਨੂੰ ਲੈ ਕੇ, ਜਾਂ ਕਿੰਨੇ ਕੁ ਚੇਤਨ ਜਿਹੇ ਜਾਪਦੇ ਆ ਬੰਦੇ?
ਗੋਰਿਆਂ ਦੇ ਜੀ ਘੱਟ ਆ, ਜਿੱਦਾਂ ਕੋਈ ਕੋਈ ਆ, ਜਿੱਦਾਂ ਜ਼ਿਆਦਾ ਨਹੀਂ ਗੇ। ਤੇ ਆਪਣੇ ਜਿੱਦਾਂ ਸੇਮ ਹੀ ਆ, ਜਿੱਦਾਂ ਕਈ, ਹਾਂਜੀ ਹਾਂਜੀ, ਰਲਾ ਜਿਹਾ ਹੀ ਹੋ ਗਿਆ, ਜਿੱਦਾਂ ਕੋਈ ਕਰਦਾ ਕੋਈ ਨਹੀਂ ਕਰਦਾ।
ਰਲ ਗੱਡ ਜਿਹਾ ਹੋ ਗਿਆ।
ਕਈ ਜਿਹੜੇ ਹੁਣ ਪੁਰਾਣੀ ਖੇਤੀ ਕਰਦੇ ਆ, ਉਹ ਜਿੱਦਾਂ ਨਾਲ ਤੋਰ ਲੈਂਦੇ ਆ ਬੱਚੇ ਨੂੰ, ਤੇ ਉਹ ਉਹ ਸਿੱਖ ਜਾਂਦਾ ਉਹ, ਹਾਂਜੀ, ਉਹ ਸਿੱਖ ਜਾਂਦਾ।
ਹੂੰ ਹੂੰ ਜੇ ਨਾਲ ਤੋਰ ਲਿਆ ਤਾਂ ਉਵੇਂ ਬਲਦ ਵਾਂਗੂ ਨਾਲ ਤੁਰ ਪੈਣਾ।
ਤੇ ਪਰ ਹੁਣ ਜਿੱਦਾਂ ਜੋਬਾਂ ਜੂਬਾਂ ਨਹੀਂ ਮਿਲਦੀਆਂ ਹੁਣ ਤਾਂ ਜਿੱਤੋਂ ਫਾਰਮਿੰਗ ਆ, ਉਹ ਕਹਿੰਦਾ ਵੀ ਮੈਂ ਫਾਰਮਿੰਗ ਕਰੂੰਗਾ। ਇੱਧਰਲਾ ਜੋਬ ਦੀ ਕਮੀ ਸਾਰੇ ਹੀ ਹੋ ਗਈ ਜੀ।
ਹਾਂ, ਜੌਬ ਦੀ ਕਮੀ ਇੱਥੇ ਵੀ ਆ। ਰਿਸੈਸ਼ਨ ਸ਼ਬਦ ਵਰਤਦੇ ਆ ਜਿਹੜਾ ਅਕਸਰ ਹਨਾ, ਰਿਸੈਸ਼ਨ ਸ਼ਬਦ ਵਰਤਦੇ ਆ।
ਹਾਂਜੀ, ਉਹ ਉਹ ਸਾਰੇ ਹੀ ਪੈ ਗਿਆ ਜੀ।
ਤੇ ਆਪਾਂ ਇੱਧਰ ਨੂੰ ਹੋ ਜਾਈਏ ਬਾਈ ਜੀ।
ਹਾਂਜੀ ਹਾਂਜੀ, ਆ ਜਾਓ ਜੀ।
ਤੇ ਚੈਰੀ ਵੀ ਵਿੱਚ ਵਿੱਚ ਤੁਹਾਡੀ ਦਿਸ ਰਹੀ ਆ ਹਨਾ, ਕਿੰਨੀ ਕੁ ਕਰਦੇ ਹੋ ਖੇਤੀ ਭਰਾ ਫਿਰ ਇੱਥੇ?
ਹਾਂਜੀ, ਇੱਥੇ ਜੀ ਖੇਤੀ ਤਾਂ ਮੇਰੇ ਤੋਂ ਤਾਂ ਇੱਥੇ ਜਿੱਦਾਂ ਸੱਤ ਏਕੜ ਆ ਜੀ, ਤੇ ਆਪਾਂ ਜਿੱਦਾਂ ਲੀਜ਼ 'ਤੇ ਹੈਗੇ ਉੱਧਰ, ਤਾਂ ਆਪਾਂ ਕੋਲ ਛੋਟਾ ਹੀ ਆ ਫਾਰਮ ਜੀ।
ਹੂੰ ਹੂੰ
ਹਾਂਜੀ,
ਤੇ ਲੀਜ਼ ਤੇ ਠੇਕਾ ਵੀ ਇੰਡੀਆ ਵਾਂਗੂ ਵੱਧ ਚੜ੍ਹ ਚੜ੍ਹ ਕੇ ਲੈਂਦੇ ਆ ਜਾਂ ਕਿਵੇਂ ਹਿਸਾਬ ਹੁੰਦਾ ਇਹਦਾ? ਜਿਵੇਂ ਆਪਣੇ ਵੀ ਇੰਡੀਆ ਹੁੰਦਾ ਨਾ, ਲੈ ਵੀ ਉਹਨੇ ਪਚਵੰਜਾ ਨੂੰ ਲਈ ਆ ਤੇ ਆਪਾਂ ਸੱਠ ਨੂੰ ਲੈਣੀ ਹੀ ਲੈਣੀ ਆ, ਐਂ ਵੀ ਹੁੰਦਾ ਇੱਥੇ?
ਨਹੀਂ ਹੁੰਦਾ ਜੀ, ਆਪਣੇ ਪੰਜਾਬੀ ਕਰ ਦਿੰਦੇ ਇੱਥੇ। ਹਾਂਜੀ, ਤੇ ਪਰ ਗੋਰੇ ਜਵਾਨ ਦੇ ਥੋੜ੍ਹੇ ਪੱਕੇ ਆ, ਉਹ ਨਹੀਂ ਕਰਦੇ ਉੱਪਰ ਥੱਲੇ।
ਹੂੰ ਤੇ ਖਾਲ ਪਿੱਛੇ, ਵੱਟ ਪਿੱਛੇ ਕੋਈ ਰੌਲਾ ਗੌਲਾ, ਲੜਾਈ ਝਗੜਾ?
ਤੇ ਨਹੀਂ, ਇੱਥੇ ਤਾਂ ਪਿੰਨਾਂ ਗੱਡੀਆਂ ਜੀ, ਇਹ ਸਰਵੇ ਕੀਤਾ ਹੁੰਦਾ ਪ੍ਰਾਪਰਟੀ ਦਾ, ਤਾਂ ਇੱਥੇ ਐਡਾ ਰੌਲਾ ਹੈ ਨਹੀਂ ਉੱਦਾਂ।
ਪ੍ਰਾਪਰਟੀ ਦਾ ਪੂਰਾ, ਹਾਂ, ਕੋਈ ਪਟਵਾਰੀ ਤਹਿਸੀਲਦਾਰ ਦਾ ਰੋਲ ਉਹ ਕੁਛ ਨਹੀਂ ਗਾ।
ਨਹੀਂ, ਇੱਥੇ ਹੈ ਨਹੀਂ ਜੀ ਇੱਥੇ। ਹਾਂਜੀ,
ਹਾਂ, ਨਹੀਂ ਤਾਂ ਉਹ ਵੀ ਚੱਕਰ ਪੈਂਦਾ। ਆ ਗਿਆ ਆਪਾਂ ਸਿਓ ਦੇ ਬਾਗ ਦੇ ਵਿੱਚ। ਇਹ ਇਹ ਕਦੋਂ ਤੱਕ ਤਿਆਰ ਹੋ ਜਾਊਗਾ ਖਾਣ ਯੋਗ?
ਇਹ ਜੀ ਆਪਣੇ ਪਹਿਲੀ ਵੀਕ ਸਤੰਬਰ ਦੀ ਹੋ ਜਾਊਗਾ। ਹਾਂਜੀ, ਐਂਡ ਅਗਸਤ ਦੇ ਵਿੱਚ ਲਾਲ ਹੋਣ ਲੱਗ ਪੈਣਾ, ਐਂਡ ਅਗਸਤ 'ਚ।
ਸਤੰਬਰ ਦੀ ਪਹਿਲੀ ਵੀ। ਓਕੇ, ਤੇ ਇਹਦੀ ਮਿਆਦ ਕਿੰਨਾ ਕੁ ਚਿਰ ਹੁੰਦੀ ਹੋਊਗੀ ਆ ਬੂਟੇ ਦੀ?
ਹਾਂਜੀ, ਵੱਡੇ ਇਹਦੀ ਤੀਹ ਕੁ ਸਾਲ ਹੈਗੀ ਜੀ। ਹਾਂਜੀ
ਇਹ ਪੇਂਦ ਕੀਤੇ ਹੁੰਦੇ ਬਾਈ ਜੀ ਆ, ਜਿਵੇਂ ਆਹ ਤਣਾ ਦਿਖਾ ਗ੍ਰਾਫਟਿੰਗ, ਪ੍ਰਤੀਕ ਵੀਰ ਦਿਖਾਓ ਨੇੜੇ ਕਰਕੇ।
ਹਾਂਜੀ, ਇਹ ਗ੍ਰਾਫਟਿੰਗ ਕੀਤੀ। ਹਾਂਜੀ, ਗ੍ਰਾਫਟ ਕੀਤੇ ਹੁੰਦੇ ਜੀ।
ਗ੍ਰਾਫਟਿੰਗ ਕੀਤੀ ਆ ਹਨਾ, ਕਿਉਂਕਿ ਬੂਟਾ ਛੋਟਾ ਵਾ, ਫਲ ਬਹੁਤ ਆ।
ਹਾਂਜੀ ਹਾਂਜੀ,
ਇਹ ਇਹ ਕਿੰਨੇ ਮਹੀਨਿਆਂ ਦੀ ਫਸਲ ਆ ਇਹ? ਕਿੰਨੇ ਇਹ ਸਾਲ ਦੇ ਵਿੱਚ ਕਿੰਨੀ ਵਾਰੀ ਲੈ ਜਾਂਦੇ ਆ?
ਇੱਕੋ ਵਾਰੀ।
ਇੱਕ ਵਾਰੀ ਹੀ ਆਉਣਾ ਸਾਲ ਦੇ ਵਿੱਚ ਇੱਕ ਵਾਰੀ।
ਹਾਂਜੀ,
ਹੂੰ ਆਜੋ। ਤੇ ਠੀਕ ਆ ਗੱਲਬਾਤ। ਉਮਰ ਕਿੰਨੀ ਦੱਸਿਆ ਸੀ ਇਹਦੀ?
ਇਹ ਤੀਹ ਤੋਂ ਪੈਂਤੀ ਸਾਲ ਕੱਢ ਜਾਂਦੇ। ਹਾਂਜੀ
ਤੀਹ ਤੋਂ ਪੈਂਤੀ ਸਾਲ। ਤੇ ਹੋਰ ਕਾਹਦੀ ਕਾਹਦੀ ਫਸਲ ਇੱਥੇ ਹੋ ਜਾਂਦੀ? ਜਿਵੇਂ ਜੇ ਤਾਂ ਹੋ ਗਿਆ ਬਾਗਬਾਨੀ ਵਾਲਾ ਏਰੀਆ, ਜਿਵੇਂ ਸਬਜ਼ੀਆਂ ਦੇ ਵਿੱਚੋਂ ਉਹ ਵੀ ਧਰਤੀ ਮੰਨਦੀ ਹੈ ਇੱਥੋਂ ਦੀ?
ਹਾਂਜੀ, ਸਬਜ਼ੀਆਂ ਹਾਂਜੀ ਸਾਰੀਆਂ, ਧਰਤੀ ਸਬਜ਼ੀ ਲਈ ਬਹੁਤ ਵਧੀਆ ਇੱਥੇ, ਸਬਜ਼ੀ ਸਾਰੀ ਹੋ ਜਾਂਦੀ ਇੱਥੇ।
ਅੱਛਾ, ਤੇ ਆਹ ਫੁੱਲ ਇੰਡੀਆ ਕੋਏ ਬਹੁਤ ਆ।
ਹਾਂਜੀ,
ਇਹ ਇਹ ਲਾਏ ਆ ਜਾਂ ਆਪੇ ਹੋਏ ਆ, ਕਿਵੇਂ ਆ ਇਹ?
ਨਹੀਂ ਲਾਏ ਜਿੱਦਾਂ ਬੀਜ ਇੱਥੇ ਖਿਲਾਰਦਾ ਸੀ, ਉਹ ਹੁਣ ਐਵਰੀ ਈਅਰ ਆਪ ਹੀ ਹੋ ਜਾਂਦੇ ਆ।
ਹੂੰ ਪੰਜਾਬੀ ਵਿਜ਼ਿਟ ਕਰਦੇ ਆ ਫਿਰ ਇੱਥੇ ਫਾਰਮ ਤੇ?
ਬਹੁਤ ਕਰਦੇ ਇੱਦਾਂ। ਹਾਂਜੀ, ਘੁੰਮਦੇ ਆ, ਵਧੀਆ ਲੱਗਦਾ ਜੀ ਸ਼ਹਿਰਾਂ 'ਚੋਂ ਆ ਕੇ ਉਹਨਾਂ ਨੂੰ ਇੱਥੇ ਦਾ ਮਾਹੌਲ ਹੀ ਪੁੱਛੀਦਾ, ਉਹਨਾਂ ਨੂੰ ਵਧੀਆ ਲੱਗਦਾ।
ਹਾਂ, ਬੰਦੇ ਦੇ ਕਹਿ ਸਕਦੇ ਆ ਕਿ ਰੂਪ ਹੀ ਬਹੁਤ ਦੁੱਗਣਾ ਹੋ ਜਾਂਦਾ।
ਹਾਂਜੀ, ਨਹੀਂ ਉਹਨਾਂ ਨੂੰ ਵਧੀਆ, ਉਹ ਤਾਂ ਕਈ ਤਾਂ ਕਹਿ ਦਿੰਦੇ ਤੁਸੀਂ ਸਵਰਗ 'ਚ ਰਹਿੰਦੇ ਆ ਜਿੱਦਾਂ, ਕਿਉਂਕਿ ਉੱਥੇ ਅਪਾਰਟਮੈਂਟਾਂ 'ਚ ਰਹਿੰਦੇ ਲੋਕੀ, ਇੱਕਦਮ ਜਦੋਂ ਇੱਧਰ ਆਉਂਦੇ ਉਹਨੂੰ ਵਧੀਆ ਲੱਗਦਾ।
ਹਾਂ ਹਾਂ ਹਾਂ, ਜਵਾਕਾਂ ਨੇ ਕਿਤੇ ਖੁੱਲੇ 'ਚ ਖੇਡਣਾ ਕਰਨਾ, ਲੈ ਪਹਾੜ ਚਾਰੇ ਪਾਸੇ। ਆਹ ਦਰਖਤ ਕਾਹਦਾ ਬਾਈ, ਸਾਨੂੰ ਉਹ ਸਮਝ ਨਹੀਂ ਆਇਆ। ਆਹ ਆਹ ਹਾਂ ਹਾਂ ਪ੍ਰਤੀਕ ਅਖਰੋਟ ਨਹੀਂ ਹੈ ਨਾ, ਕੀ ਕਹਿੰਦੇ ਅੰਗਰੇਜ਼ੀ 'ਚ ਵਾਲਨਟ?
ਆਹ ਵਾਲਾ ਆਹ ਅਖਰੋਟ, ਅਖਰੋਟਾਂ ਦਾ ਜੀ। ਹਾਂਜੀ ਹਾਂਜੀ, ਵਾਲਨਟ।
ਹਾਂ, ਉਹ ਕਹਿੰਦੇ ਆ ਅਖਰੋਟ ਲੱਗੇ ਹੋਏ, ਇਹ ਵੀ ਆਪਣਾ ਹੀ ਆ ਕਿ ਅਲੱਗ ਆ ਇਹ?
ਨਹੀਂ, ਇਹ ਅਲੱਗ ਆ ਕਿਸੇ ਦਾ ਜੀ।
ਅੱਛਾ ਅੱਛਾ, ਟਰੈਕਟਰ ਟਰੂਕਟਰ ਫਿਰ ਕਿਹੜਾ ਰੱਖਿਆ?
ਟਰੈਕਟਰ ਆਪਾਂ ਕੋਲ ਕੁਬੋਟਾ, ਉਹ ਮੈਸੀ ਆ ਇੱਕ।
ਹੂੰ, ਬਾਗਬਾਨੀ ਵਾਲੇ ਟਰੈਕਟਰ ਰੱਖੇ ਆ।
ਹਾਂਜੀ। ਹਾਂਜੀ।
ਹੂੰ, ਤੇ ਦੂਜੀ ਇਹ ਗੱਲ ਵੀ ਹੁਣ ਵੀਹ ਬਾਈ ਸਾਲ ਤੁਹਾਨੂੰ ਹੋ ਗਏ ਆ।
ਹਾਂਜੀ।
ਤੇ ਪਹਿਲਾਂ ਟਰੱਕ ਵੀ ਚਲਾਇਆ, ਟਰੱਕ ਦਾ ਐਕਸਪੀਰੀਅੰਸ ਕਿਵੇਂ ਰਿਹਾ ਫਿਰ?
ਟਰੱਕ ਜੀ ਥੋੜ੍ਹਾ ਚਿਰ ਹੀ ਚਲਾਇਆ ਤੇ ਮੈਨੂੰ ਤਾਂ ਬੜਾ ਵਧੀਆ ਨਹੀਂ ਲੱਗਾ ਜੀ।
ਹਾਂ।
ਤੇ ਫਿਰ ਮੈਂ ਇੱਥੇ ਜਿੱਦਾਂ ਕਾਫੀ ਚਿਰ ਵਾਈਨਰੀ 'ਚ ਕੰਮ ਕੀਤਾ, ਉੱਥੇ ਸੁਪਰਵਾਈਜ਼ਰ ਸੀਗਾ।
ਹੂੰ।
ਫਿਰ ਦੋ ਹਜ਼ਾਰ ਦਸ ਦੇ ਵਿੱਚ ਮੈਂ ਫਾਰਮ ਲਿਆ ਸੀ ਇੱਥੇ। ਹਾਂਜੀ।
ਦੋ ਹਜ਼ਾਰ ਦਸ ਚ ਲਿਆ ਸੀ।
ਹਾਂਜੀ।
ਤੇ ਮੈਂ ਦੇਖਿਆ ਵੀ ਜਿਵੇਂ ਆਪਣੇ ਟਰੈਕਟਰ ਇੱਥੇ ਆਪਣੇ ਜ਼ਿਮੀਂਦਾਰਾਂ ਦੇ ਵੀ ਟਰੈਕਟਰ ਤੇ ਟੇਪ ਟੂਪ ਨਹੀਂ ਕਿਸੇ ਤੇ ਲੱਗੀ ਦੇਖੀ ਵੀ, ਰਮਲਾ ਰੁਮਲਾ ਜਾਂ ਸੁਣਦੇ ਜ਼ਮੀਨ ਪਾਉਣ ਦਾ ਸਵਾਦ ਹੀ ਨਹੀਂ ਆਉਂਦਾ ਹੁੰਦਾ ਰਮਲਾ ਲਾ ਕੇ।
ਹਾਂਜੀ। ਨਹੀਂ, ਕਈਆਂ ਨੇ ਲਾਈਆਂ, ਇੰਡੀਆ ਤੋਂ ਜਿਹੜੇ ਟਰੈਕਟਰ ਮੰਗਵਾਉਂਦੇ ਆ ਨਾ, ਉਹਨਾਂ ਨੇ ਲਾਈਆਂ ਕਈਆਂ ਨੇ।
ਹਾਂ ਹਾਂ, ਮੈਂ ਵੀ ਕਿਹਾ ਵੀ ਨਾ ਉਵੇਂ ਟੇਪ ਵੱਜਦੀ ਫੋੜ ਤੇ ਆਵੇ ਜਦੋਂ ਗਾਣਾ ਛੱਡਿਆ ਹੋਵੇ, ਜ਼ਮੀਨ ਜਮੂਨ ਵਹਿਣ ਵਾਹੁਣ ਦਾ ਸਵਾਦ ਹੀ ਵੱਖਰਾ ਉਦੋਂ ਦਾ।
ਹਾਂਜੀ। ਹਾਂਜੀ। ਇੰਡੀਆ ਤੋਂ ਜਿਹੜੇ ਟਰੈਕਟਰ ਮੰਗਾਏ ਉਹਨਾਂ ਤੇ ਹੈਗੀਆਂ, ਲਾਈਆਂ ਨਹੀਂ। ਹਾਂਜੀ।
ਹੂੰ, ਤੇ ਪਾਣੀ ਲਾਉਣ ਦਾ ਸਿਸਟਮ ਕੀ ਹੈ ਇਹਨੂੰ? ਪਾਣੀ ਕਿੰਨਾ ਕੁ ਲਾਉਂਦੇ ਹੋ? ਆਹ ਆਹ ਪਾਈਪ ਤੁਹਾਡੀ ਮੈਨੂੰ ਨਜ਼ਰ ਆਈ ਆ,
ਪਾਣੀ ਇਹ ਸਪੈਂਕਰ ਹੈ, ਜਿੱਦਾਂ ਇਹਦਾ ਫੁਵਾਰਾ ਸਿਸਟਮ ਆ।
ਫੁਹਾਰਾ ਸਿਸਟਮ। ਹੂੰ।
ਹਾਂਜੀ, ਇਹ ਤਾਂ ਜਿੱਦਾਂ ਗਰਮੀ 'ਤੇ ਡਿਪੈਂਡ ਕਰਦਾ, ਤੀਜੇ ਕੁ ਦਿਨ ਲਾਉਣਾ ਹੀ ਪੈਂਦਾ ਜਿੱਦਾਂ ਬਲਾਕ ਬਾਈ ਬਲਾਕ।
ਅੱਛਾ, ਤੇ ਸਪਰੇਹਾਂ ਵਗੈਰਾ ਫਿਰ
ਹਾਂਜੀ, ਸਪਰੇਅ ਵੀ ਕਰਨੀਆਂ ਪੈਂਦੀਆਂ।
ਕਰਨੀਆਂ ਪੈਂਦੀਆਂ ਹਨਾ?
ਹਾਂਜੀ ਹਾਂਜੀ, ਜਿੱਦਾਂ ਇਹਨਾਂ ਨੂੰ ਐਪਲਾਂ ਨੂੰ ਦਸ ਬਾਰਾਂ ਸਪਰੇਵਾਂ ਹੋ ਜਾਂਦੀਆਂ, ਅਤੇ ਜਿੱਦਾਂ ਉੱਥੇ ਇੰਡੀਆ ਵਾਂਗੀ ਆ ਰੇਹ ਦੀ, ਬਾਕੀ ਹੋਰ ਜੋ ਜਿਹੜਾ ਇਹਨਾਂ ਨੂੰ ਕੀੜਾ ਕੂੜਾ ਪੈ ਜਾਂਦਾ ਉਹਦੀ।
ਹੂੰ, ਠੀਕ ਆ।
ਹਾਂਜੀ।
ਇਹਦੀ ਫਿਰ ਜਿਵੇਂ ਕੋਈ ਇਹਨਾਂ ਦੀ ਯੂਨੀਵਰ ਡਾਕਟਰੀ ਸਹਾਇਤਾ ਵੀ ਤੁਹਾਨੂੰ ਦਿੰਦੇ ਹੋਣੇ ਜਾਂ ਖੇਤੀਬਾੜੀ ਮਾਹਰ ਜਿਵੇਂ ਆਪਣੇ ਆ ਯੂਨੀਵਰਸਿਟੀ ਵਾਲੇ ਆ, ਐਂ ਵੀ ਕੁਛ ਹੁੰਦਾ ਜਾਂ ਤਜਰਬਾ ਹੀ ਮੈਟਰ ਰੱਖਦਾ ਜ਼ਿਆਦਾ?
ਉਹ ਦਿੰਦੇ ਆ ਜੀ, ਤਜਰਬਾ ਹੀ ਰੱਖਦਾ, ਉਹ ਹਾਇਰ ਹੀ ਕਰਨੇ ਪੈਂਦੇ ਬੰਦੇ, ਉਹਨਾਂ ਨੂੰ ਪੈਸੇ ਲੈਂਦੇ ਆ, ਫਿਰ ਉਹ ਫਿਰ ਉਹ ਦੱਸਦੇ ਆ। ਉੱਦਾਂ ਉੱਦਾਂ ਸਰਕਾਰ ਵੱਲੋਂ ਹੈ ਨਹੀਂ ਕੋਈ ਵੀ।
ਨਹੀਂ ਤਾਂ ਨਹੀਂ। ਹਾਂ, ਉਵੇਂ ਆਪਣੇ ਵਾਲੀ ਗੱਲ ਹੀ, ਆਪਣੇ ਹੈਗੇ ਆ ਦੱਸਣ ਵਾਲੇ, ਉਹ ਦੱਸਦੇ ਨਹੀਂਗੇ।
ਦੱਸਦੇ ਨਹੀਂ। ਹਾਂਜੀ, ਉੱਦਾਂ ਸਰਕਾਰੀ ਬੰਦੇ ਆਉਂਦੇ ਆ, ਚੈੱਕ ਚੁੱਕ ਕਰਦੇ ਆ, ਕੋਈ ਬਿਮਾਰੀ ਬਮੂਰੀ ਪਈ ਆ।
ਠੀਕ। ਕੋਈ ਪੈਮਾਨਾ ਜਿਵੇਂ ਹੁਣ ਫਰੂਟ ਆ, ਇਹਦੀ ਚੈਕਿੰਗ ਕਰਨੀ ਆ ਵੀ ਕਿਤੇ ਜ਼ਿਆਦਾ ਹਾਰਡ ਕੈਮੀਕਲ ਤਾਂ ਨਹੀਂ ਵਰਤੇ ਗਏ, ਮਤਲਬ ਜੇ ਉਹ ਜਿਹੜਾ ਉਹਨਾਂ ਦਾ ਸਿਸਟਮ ਹੈ ਇੱਕ ਵੀ ਕਿਤੇ ਜ਼ਿਆਦਾ ਹਾਰਡ ਕੈਮੀਕਲ ਕਰਕੇ ਤਾਂ ਨਹੀਂ ਗਰੋ ਨੂੰ ਜਾਂ ਹਾਰਮੋਨਸ ਨੂੰ ਅਪਸੈਟ ਕਰ ਰਹੇ, ਉਹ ਚੈਕਿੰਗ ਤਾਂ ਹੁੰਦੀ ਹੋਊਗੀ।
ਉਹ ਤਾਂ ਹਾਂਜੀ, ਉਹ ਤਾਂ ਕਰਦੇ ਆ ਜੀ। ਹਾਂਜੀ ਹਾਂਜੀ, ਉਹ ਤਾਂ ਹੁੰਦੀ ਆ। ਦੂਜਾ ਨਹੀਂ, ਉੱਦਾਂ ਵੀ ਹੁਣ ਲਾਇਸੈਂਸ ਚਾਹੀਦਾ ਤੁਹਾਡੇ ਕੋਲ ਸਪਰੇਅ ਆਮ। ਅੱਗੇ ਉੱਦਾਂ ਆਪਾਂ ਸਪਰੇਅ ਲੈ ਸਕਦੇ ਸੀ, ਹੁਣ ਲਾਇਸੈਂਸ ਬਕਾਇਦਾ ਤਾਂ ਕੋਈ ਲਾਇਸੈਂਸ ਹੋਣਾ ਚਾਹੀਦਾ।
ਲਾਇਸੈਂਸ ਚਾਹੀਦਾ।
ਹਾਂਜੀ, ਸਪਰੇਅ ਦਾ ਵੀ ਫੇਰ ਤੁਸੀਂ ਬਾਈ ਫੇਰ ਕਰ ਸਕਦੇ, ਉੱਦਾਂ ਜਾ ਹੀ ਨਹੀਂ ਸਕਦੇ ਸਟੋਰ 'ਤੇ। ਹਾਂਜੀ, ਉਹ ਦੂਜਾ ਬੰਦਾ ਲੈ ਨਹੀਂ ਸਕਦਾ ਸਪਰੇਅ।
ਹੂੰ, ਬਿਲਕੁਲ।
ਹਾਂਜੀ।
ਤੇ ਕੈਨੇਡਾ ਦੇ ਵਿੱਚੋਂ ਸਭ ਤੋਂ ਵਧੀਆ ਏਰੀਆ ਤੁਹਾਨੂੰ ਕਿਹੜਾ ਲੱਗਿਆ, ਤੁਸੀਂ ਘੁੰਮੇ ਫਿਰੇ ਹੋ ਟਰੱਕਾਂ ਤੇ?
ਏਰੀਆ ਤਾਂ ਜੀ ਸਾਰਾ ਹੀ ਵਧੀਆ, ਜਿੱਦਾਂ ਇੱਧਰ ਥੋੜ੍ਹਾ ਜਿਹਾ ਇੱਦਾਂ ਆ ਵੀ ਜਿੱਦਾਂ ਥੋੜ੍ਹੀ ਗਰਮੀ ਰਹਿੰਦੀ ਹੈ ਨਾ, ਇਸ ਕਰਕੇ ਵੀ ਜਿੱਦਾਂ ਇੱਧਰ ਲੋਕੀ ਜ਼ਿਆਦਾ ਲਾਈਕ ਕਰਦੇ।
ਹੂੰ,
ਏਰੀਆ ਆਪੋ ਆਪਣਾ, ਜਿੱਦਾਂ ਹੁਣ ਕੈਲਗਰੀ ਆ, ਉੱਧਰ ਠੰਡ ਆ, ਆਪਣਾ ਹਿਸਾਬ ਦੇ ਨਾਲ ਮਨ ਮੰਨੇ ਦੀ ਗੱਲ, ਜਿੱਥੇ
ਮਨ ਮੰਨੇ ਦੀ ਗੱਲ ਆ, ਬਾਕੀ ਜਿੱਥੇ ਬਣਦੇ ਆ ਚਾਰ ਉੱਥੇ ਹੀ ਵਧੀਆ ਲੱਗਣਾ ਹੈ।
ਗੱਲ ਇੱਥੇ ਹੀ ਮੁੱਕਦੀ ਆ। ਜਿੱਥੇ ਤੁਹਾਡਾ ਪਰਿਵਾਰ ਖੁਸ਼ ਆ, ਤੁਸੀਂ ਖੁਸ਼ ਆ, ਚਾਰ ਪੈਸੇ ਬਣਦੇ ਆ, ਉੱਥੇ ਕੈਨੇਡਾ ਕੈਨੇਡਾ।
ਹਾਂ ਹਾਂ, ਇਹ ਵੀ ਸਕੂਨ ਆ।
ਹਾਂਜੀ।
ਤੇ ਆਹ ਨੰਬਰਿੰਗ ਦਾ ਕੀ ਮਤਲਬ? ਇੱਕ ਸੌ ਛੱਤੀ।
ਇਹ ਤਾਂ ਉੱਦਾਂ ਰੋਹਾਂ ਦੇ ਨੰਬਰ ਲਾਏ ਹੁੰਦੇ ਜੀ, ਜਿੱਦਾਂ ਵੀ।
ਜਿਵੇਂ ਆਪਾਂ ਕਹਿੰਦੇ ਆ ਵੀ ਫਲਾਨੇ ਖੇਤ ਵੀ ਉੱਥੇ ਮੋਟਰ ਛੱਡਿਆ, ਜਿਵੇਂ ਤੁਸੀਂ ਗੇੜਾ ਮਾਰ ਲਿਆ, ਲੈ ਵੀ ਆ ਇੱਕ ਸੌ ਸੈਂਤੀ ਨੰਬਰ 'ਚ ਪਾਣੀ ਨਹੀਂ ਲੱਗਿਆ ਕਾਕਾ, ਸਹੀ ਚੈੱਕ ਕਰਕੇ ਲਾਓ।
ਹਾਂਜੀ ਹਾਂਜੀ ਹਾਂਜੀ, ਜਾਂ ਸਪਰੇਅ ਆਪਾਂ ਕਰਦੇ ਹਾਂ ਫਿਰ ਭੁੱਲਦੇ ਨਹੀਂ, ਫਿਰ ਜਿੱਦਾਂ ਗੇੜਾ ਦਿੰਦੇ ਹਾਂ।
ਵਟ ਹੂੰ ਨੰਬਰਿੰਗ ਦੇ ਹਿਸਾਬ ਨਾਲ ਸਿਸਟਮੈਟਿਕ ਜਿਹਾ ਕੰਮ ਬਾਹਲਾ ਹਨਾ, ਮਤਲਬ ਨਾ ਨਿਸ਼ਚਿਤ ਜਿਹਾ ਸਾਰਾ ਕੁਝ ਲਿਖਤੀ ਜਿਹਾ ਹਿਸਾਬ ਜਿਹਾ ਵੀ ਰੱਖਣਾ ਹਨਾ, ਇਹ ਚੱਕਰ ਜ਼ਿਆਦਾ ਵਾ।
ਹਾਂਜੀ, ਉਹ ਕਈ ਵੇਲੇ ਨੰਬਰ ਦਿੱਤੇ। ਹਾਂਜੀ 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 ਹਾਂਜੀ।
ਤੇ ਕੀ ਕਹਿੰਦੇ ਪ੍ਰਤੀਕ ਵੀਰੇ?
ਮੈਂ ਤੜਾਈ ਦਾ ਪੁੱਛੋ, ਤੜਾਈ ਕਿਵੇਂ ਕਰਦੇ ਆ?
ਤੜਾਈ ਫਿਰ ਕਿਵੇਂ, ਮਸ਼ੀਨਾਂ ਨਾਲ ਜਾਂ ਬੰਦਿਆਂ ਨਾਲ ਤੜਾਈ?
ਨਹੀਂ, ਤੜਾਈ ਬੰਦਿਆਂ ਨਾਲ ਹੀ ਕਰਦੇ ਜੀ।
ਤੇ
ਜਿੱਦਾਂ ਬਿਨ ਉਹ ਅੱਠ ਸੌ ਪਾਉਂਡ ਦੀ ਬਿਨ ਹੁੰਦੀ ਆ, ਉਹਦੇ ਨਾਲ ਅਸੀਂ ਪੇ ਕਰਦੇ, ਜਿੱਦਾਂ ਚਾਲੀ ਡਾਲਰ, ਪੰਤਾਲੀ ਡਾਲਰ, ਜਿੱਦਾਂ ਉਹ ਬੰਦੇ ਤੋੜਦੇ ਆ, ਬੰਦੇ ਹੀ ਤੋੜਦੇ ਜੀ।
ਹੂੰ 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 ਅੱਛਾ, ਤੇ ਨਾਲੇ ਬੀਸੀ ਚ ਮਸ਼ੀਨਾਂ ਆ ਗਈਆਂ ਸੀ ਬਹੁਤ, ਬੇਰੀ ਬੂਰੀ ਤਾਂ ਮਸ਼ੀਨਾਂ ਨਾਲ ਹੀ ਤੋੜਦੇ ਆ।
ਅਤੇ ਮਸ਼ੀਨਾਂ ਬੇਰੀ ਵਾਲੀਆਂ ਆਈਆਂ ਹਾਲੇ, ਐਪਲ ਵਾਲੀਆਂ ਆਈਆਂ, ਉਹ ਵੱਡੇ Farmer ਵਾਂਗੂ ਹੈਗੀਆਂ ਜੀ, ਵੱਡੇ ਜਿਹੜੇ ਜਿੱਦਾਂ ਜ਼ਿਆਦਾ ਖੇਤੀ।
ਮੈਨੂੰ ਲੱਗਦਾ ਨਾ ਆਉਣ ਤਾਂ ਚੰਗੀਆਂ ਨਾ, ਬੇਰੁਜ਼ਗਾਰੀ ਜੀ ਨਾ ਵੱਧ ਹੋ ਜਾਊਗੀ,
ਉਹ ਤਾਂ ਜਿੱਦਾਂ ਰੋਬੋਟ ਆਈ ਜਾਂਦੇ ਆ, ਇੱਦਾਂ ਹੀ ਇਹ ਵੀ ਮਸ਼ੀਨਾਂ ਤਾਂ ਆ ਗਈਆਂ, ਆ ਜਾਣਗੇ।
ਸਮਾਂ ਪਾ ਕੇ ਆ ਜਾਣਗੀਆਂ ਹਨਾ, ਪਰ ਬੇਰੁਜ਼ਗਾਰੀ ਕਿਤੇ ਨਾ ਕਿਤੇ ਵਧੂਗੀ ਉਸ ਚੀਜ਼ ਦੇ ਨਾਲ।
ਹਾਂਜੀ ਹਾਂਜੀ ਹਾਂਜੀ। ਨਹੀਂ, ਬੇਰੁਜ਼ਗਾਰੀ ਤਾਂ ਵੱਧ ਚੁੱਕੀ ਆ ਆਲਰੇਡੀ, ਆਲਰੇਡੀ ਹਾਂ ਵੱਧ ਚੁੱਕੀ ਆਲਰੇਡੀ।
ਵੱਧ ਚੁੱਕੀ ਆ। ਜਿਵੇਂ ਜ਼ਮੀਨ ਇੰਡੀਆ 'ਚ ਵੀ ਆ, ਕੈਨੇਡਾ 'ਚ ਵੀ ਆ, ਤੇ ਉਹਨਾਂ ਦੇ ਜੋ ਕਿਸਾਨ ਨੇ ਉਹਨਾਂ ਦੀ ਮਾਨਸਿਕ ਦਸ਼ਾ ਸੇਮ ਹੀ ਜਾਪਦੀ ਆ,
ਹਾਂਜੀ, ਉਹ ਸੋਚ ਸੈਵਨਟੀ ਫਾਈਵ ਪਰਸੈਂਟ ਸੋਚ ਤਾਂ ਆਪਣੀ ਉਹੋ ਹੀ ਹੈ ਜੀ।
ਉਹੀ ਰਹਿਣਾ, ਉਵੇਂ ਹੀ ਸਰਕਾਰ ਉਹਨਾਂ ਨਾਲ ਬਿਹੇਵੀਅਰ ਉਵੇਂ ਹੀ, ਭਾਵੇਂ ਕਿਤੇ ਦੇ ਵੱਸਦੇ ਆ ਕਿਸਾਨ, ਉਹਦਾ ਮਤਲਬ ਕਿ ਦਿਲ ਵੀ ਖੁੱਲ੍ਹਾ ਹੋ ਜਾਣਾ, ਕੋਈ ਆਈ ਚੱਲੇ।
ਹਾਂਜੀ ਹਾਂਜੀ।
ਹੁਣ ਮੈਂ ਦੇਖਿਆ ਵੀ ਟਨਾਂ ਦੇ ਹਿਸਾਬ ਨਾਲ ਤੁਹਾਡੇ ਊਂ ਖਰਾਬ ਹੋ ਜਾਂਦੇ ਹੋਣੇ ਡੈਕੇ।
ਡੈਕ ਜੀ ਇਹ ਤਾਂ ਬਹੁਤ ਜ਼ਿਆਦਾ ਹੁੰਦੇ, ਤਾਂ ਥਿੰਨ ਕਰਨੀ ਪੈਂਦੀ ਵਿੱਚੋਂ।
ਥੈਨ ਮੀਨਸ
ਥਿੰਨ ਮੀਨ ਜਿੱਦਾਂ ਆਹ ਜਿੱਦਾਂ ਆਹ ਬਿਰਲੇ ਕਰਨੇ ਪੈਂਦੇ, ਇਹ ਇਹ ਤਾਂ ਕੱਲਾ ਕੱਲਾ ਕਰਨਾ ਪੈਂਦਾ, ਨਹੀਂ ਤਾਂ ਫਿਰ ਇੱਕ ਦੂਜੇ 'ਚ ਵੱਜ ਕੇ ਮਾਰਕ ਪੈ ਜਾਂਦੇ।
ਇਹ ਅੱਛਾ, ਆਪ ਤੋੜ ਕੇ ਸੁੱਟਣਾ ਪੈਂਦਾ।
ਹਾਂਜੀ, ਪਹਿਲਾਂ ਸਾਰੀ ਥਿੰਨ ਕਰਨੀ ਪੈਂਦੀ ਜੀ, ਇਹ ਤਾਂ ਬਹੁਤ ਲੱਗੇ ਹੁੰਦੇ ਆ। ਪਹਿਲੋਂ ਥਿੰਨ ਸਪਰੇਅ ਕਰਦੇ ਅਸੀਂ ਫੁੱਲਾਂ 'ਤੇ।
ਹੂੰ, ਵਿਰਲਾ ਕਰਦੇ ਉਹਨੂੰ।
ਹਾਂਜੀ, ਉਹ ਫੁੱਲ ਫੁੱਲ ਜਿਹੜੇ ਬੀਕ ਹੁੰਦੇ ਡੈਪਿੰਗ ਦੇ ਥੱਲੇ ਸਪਰੇਅ ਹੁੰਦੀ ਆ ਉਹ, ਉਹ ਤੋਂ ਬਾਅਦ ਹੱਥਾਂ ਦੇ ਨਾਲ ਕਰਦੇ ਆ।
ਹੂੰ ਜੀ,
ਅਤੇ ਜੇ ਇਹਦੇ 'ਤੇ ਇੱਦਾਂ ਮਾਰਕ ਵੀ ਹੋਇਆ ਮਾੜਾ ਜਿਹਾ ਵੀ, ਉਹ ਫਿਰ ਦਾਗੀ, ਉਹ ਫਿਰ
ਦਾਗੀ ਤੋਤੇ ਤਾਤੇ ਦਾ ਜਾਨਵਰ ਦਾ ਟੁੱਕਿਆ,
ਨਹੀਂ ਉੱਦਾਂ ਵੀ ਦਾਗ ਹੋਇਆ ਉਹ ਲੈਂਦੇ ਨਹੀਂ, ਗਾਰਬੇਜ ਸੁੱਟ ਦਿੰਦੇ ਉਹਦੇ, ਉਹ ਛਾਣ ਦੇ, ਉਹ ਪੈਸੇ ਨਹੀਂ ਦਿੰਦੇ, ਪੈਸੇ ਉਹਨੇ ਗੁੱਡ ਫਰੂਟ ਦੇ ਦੇਣੇ ਬਸ।
ਉਹ ਫਿਰ ਪਹਿਲਾਂ ਹੀ ਤੁਸੀਂ ਛਾਂਟ ਦੇਣਾ ਉਹਨੂੰ। ਬਹੁਤ ਹੈ ਨਾ, ਆਪਾਂ ਤਾਂ ਕਹਿੰਦੇ ਵੀ ਲੈ ਵੀ ਬੂਟਾ ਭਰਿਆ ਤੇ ਬੱਲੇ ਬੱਲੇ ਹੋਈ ਪਈ ਆ, ਵਿਰਲਾ ਕਰਨਾ ਪੈਂਦਾ।
ਨਹੀਂ ਨਹੀਂ, ਇੱਥੇ ਨਹੀਂ, ਵਿਰਲਾ ਕਰਨਾ ਪੈਂਦਾ ਜੀ। ਤਾਂ ਬਹੁਤ ਲੱਗੇ ਹੁੰਦੇ ਨੇ, ਪੱਤੇ ਨਹੀਂ ਜਿੰਨੇ ਇੱਥੇ ਫਰੂਟ ਹੁੰਦਾ, ਸਾਰੀ ਹੱਥ ਦੇ ਨਾਲ ਥਿੰਨ ਕਰਨੀ ਪੈਂਦੀ।
ਹੂੰ, ਥਿੰਨ ਕਰਨੀ ਪੈਂਦੀ ਆ। ਤੇ ਠੀਕ ਆ ਵੀ ਗੱਲਬਾਤ ਬਾਈ ਜੀ, ਧੰਨਵਾਦ, ਨਜ਼ਾਰਾ ਆ ਗਿਆ ਸੁਣਾ ਗੱਲਬਾਤ ਕਰਕੇ। ਤੇ ਫਿਰ ਅਗਲੀ ਵਾਰੀ ਫਿਰ ਗੇੜਾ ਮਾਰਾਂਗੇ। ਹੋਰ ਕੀ ਕੀ ਬੀਜਾ ਤੁਹਾਡਾ? ਸੂਰਜਮੁਖੀ ਵੀ ਲਾਈ ਬੈਠੇ ਹੋ?
ਸੂਰਜਮੁਖੀ ਇੱਥੇ ਉੱਦਾਂ ਸ਼ੌਂਕ ਨਾਲ ਹੀ ਹੋ ਜਾਂਦੇ, ਆਪਾਂ ਛੱਟਾ ਦੇ ਦਈਦਾ ਬੀਆਂ ਦਾ।
ਹਾਂਜੀ,
ਹਾਂਜੀ, ਚਿੜੀਆਂ ਚੁੜੀਆਂ ਖਾ ਜਾਂਦੀਆਂ।
ਤਾਂ ਚਿੜੀਆਂ ਆਪਣੀ ਵਾਲੀਆਂ ਦੇਸੀ ਬਹੁਤ ਆ ਇੱਥੇ।
ਇੱਥੇ ਹੈਗੀਆਂ, ਹਾਂਜੀ, ਸਾਰੇ ਤਰ੍ਹਾਂ ਦੇ ਹੈਗੇ ਜਾਨਵਰ, ਕਾਂ ਵੀ ਹੈਗੇ।
ਹਾਂ ਜਾਂ ਤੇ ਸਨੋ ਸਨਾ ਪੈਂਦੀ ਇੱਥੇ ਕਿਵੇਂ ਆ?
ਹਾਂਜੀ, ਸਨੋ ਪੈਂਦੀ ਹਾਂਜੀ, ਦਸੰਬਰ ਜਨਵਰੀ ਫਰਵਰੀ ਦੇ ਵਿੱਚ ਪੈ ਜਾਂਦੀ ਸਨੋ। ਹਾਂਜੀ, ਠੰਡ ਵੀ ਕਾਫੀ ਹੋ ਜਾਂਦੀ ਹੈ।
ਠੀਕ ਆ ਬਾਈ ਜੀ, ਜਿਵੇਂ ਖੇਤ ਆਪਣੇ ਵੀ ਸੀ ਇੰਡੀਆ ਹਨਾ,
ਹਾਂਜੀ ਹਾਂਜੀ
ਉੱਥੇ ਘੱਟ ਸਫਾਈ ਜਾਪਦੀ, ਇੱਥੇ ਇੰਨੀ ਸਫਾਈ ਜੀ ਕਾਹਤੋਂ ਰਹਿੰਦੀ, ਕੀ ਕਾਰਨ ਬਈ? ਕਮਾਲ ਹੋਈ ਤੇ ਹਨਾ।
ਇੱਥੇ ਵੀ ਜਿੱਦਾਂ ਮਸ਼ੀਨਰੀ ਹੈਗੀ ਆ ਸਾਰੀ ਉਸ ਤਰ੍ਹਾਂ ਦੀ, ਹੁਣ ਤਾਂ ਉੱਥੇ ਵੀ ਆ ਗਈ ਉੱਦਾਂ।
ਹਾਂਜੀ, ਪਰ ਇੱਥੇ ਮੈਨੂੰ ਐਂ ਲੱਗਦਾ ਵੀ ਜਿਵੇਂ ਯਾਰ ਹਰੇਕ ਚੀਜ਼ ਇਹਨਾਂ ਤਾਂ ਐਂ ਪਾਰਕ ਵਾਂਗੂ ਬਣਾਏ ਪਿਆ ਖੇਤ।
ਤੇ ਹਾਂਜੀ, ਨਹੀਂ ਉਹ ਥੋੜ੍ਹਾ ਜਿਹਾ ਫਿਰ ਰੂਹਾਂ ਦੇ ਵਿੱਚ ਲੱਗਿਆ ਕਰਕੇ ਇਹ ਘਾਹ ਕੱਟਣਾ ਹੀ ਪੈਂਦਾ ਤੇ ਫਿਰ ਉੱਦਾਂ ਵੀ ਵਧੀਆ ਲੱਗਦਾ।
ਹੂੰ ਵਧੀਆ ਲੱਗਦਾ ਬਿਲਕੁਲ। ਮੈਂ ਵੀ ਕਿਹਾ ਯਾਰ ਤੁਹਾਡੀਆਂ ਰੀਝਾਂ ਜਿਹੀਆਂ ਵੱਧ ਲਾਈਆਂ। ਤੇ ਚੈਰੀ ਦਾ ਕਿਵੇਂ ਆ?
ਹਾਂਜੀ। ਚੈਰੀ ਐਤਕੀ ਲੱਗ ਬਹੁਤ ਗਈ ਸੀਗੀ, ਜਿੱਦਾਂ ਸਾਈਜ਼ ਵੀ ਛੋਟਾ ਰਹਿ ਗਿਆ ਜਿੱਦਾਂ ਵੀ ਜਿੱਦਾਂ ਬਾਹਲੀ ਪ੍ਰਾਈਸ ਨਹੀਂ ਮਿਲੀ ਲੋਕਾਂ ਨੂੰ, ਰੇਟ ਨਹੀਂ ਮਿਲਿਆ।
ਹੂੰ ਹੂੰ ਰੇਟ ਨਹੀਂ ਮਿਲਿਆ।
ਹਾਂਜੀ, ਜ਼ਿਆਦਾ ਖਰਾਬ ਹੋ ਗਈ ਐਤਕੀ।
ਹਾਂ,
ਲਾਸਟ ਈਅਰ ਸੀਗਾ ਤੇ ਜਿੱਦਾਂ ਟੋਟਲੀ ਸੌਫਟ ਫਰੂਟ ਹੈ ਹੀ ਨਹੀਂ ਸੀ, ਸਾਰਾ ਫਰੋਸਟ ਪੈ ਗਈ ਤੇ ਠੰਡ ਦੇ ਨਾਲ ਸਾਰਾ ਡੈਮੇਜ ਹੋ ਗਿਆ ਸੀਗਾ। ਤੇ ਸਮੱਸਿਆ ਤਾਂ ਸੇਮ ਹੀ ਆ, ਪਲਾਂਟ ਵੀ ਲੋਕਾਂ ਦੇ ਮਰ ਗਏ ਸਾਰੇ ਫਾਰਮਰਾਂ ਦੇ ਤੇ ਕਾਫੀ ਲੂਜ ਹੋ ਗਏ ਲੋਕੀ, ਪ੍ਰਾਈਸਾਂ ਵੀ ਡਾਊਨ ਆ ਗਈਆਂ ਇਹਨਾਂ ਦੀਆਂ ਫਾਰਮਾਂ ਦੀਆਂ।
ਹੋ ਮਤਲਬ ਸਮੱਸਿਆਵਾਂ ਸੇਮ ਹੀ ਹੈ। ਹੂੰ ਜੀ
ਤੇ ਸੇਮ ਹੀ ਪ੍ਰੋਬਲਮ ਆ, ਉਹ ਗੜੇ ਵੀ ਪੈ ਜਾਂਦੇ ਆ, ਹੇਲ ਪੈ ਜਾਂਦੀ ਆ, ਵੈਦਰ ਵੀ ਵੈਦਰ ਦੀ ਵੀ ਮਾਰ ਹੈਗੀ ਆ, ਸੇਮ ਹੀ ਹੈ।
ਹਾਂ, ਮਤਲਬ ਉਹ ਜਿਹੜੇ ਆਪਾਂ ਵਿਰੋਧ ਕਰਦੇ ਸੀ ਕਿਸਾਨਾਂ ਦਾ, ਕਿਸਾਨੀ ਕਾਨੂੰਨਾਂ ਦਾ ਉੱਥੇ, ਉਹ ਸਮਝ ਲਓ ਕਿ ਇੱਥੇ ਬਿੱਲ ਪਾਸ।
ਹਾਂਜੀ ਹਾਂਜੀ, ਉਹ ਹਾਂਜੀ ਉਹ ਪਾਸ ਆ, ਪਰ ਸੇਮ ਹੀ ਆ ਇੱਥੇ ਵੀ, ਸਮਾਂ ਸੇਮ ਹੀ ਆ।
ਹਾਂ, ਸਮੱਸਿਆਵਾਂ ਸੇਮ ਹੀ ਆ।
ਹਾਂਜੀ,
ਪ੍ਰਤੀਕ ਵੀਰੇ, ਉਧਰ ਪਾਰਕ ਦਿਖਾ ਦਿਓ ਮਾੜਾ ਜਿਹਾ। ਆ ਪਾਰਕ ਪੂਰਕ ਤੁਹਾਡਾ ਬੜਾ ਬਣਾ ਕੇ ਰੱਖਿਆ ਨਾ, ਮਤਲਬ ਆ ਕੇ ਬੈਠ ਕੇ you pick ਵਾਲਾ ਸਿਸਟਮ ਵੀ ਹੈਗਾ ਵੀ ਆਪਦੇ ਆਪ ਆਓ ਭਾਈ।
ਹੈਗਾ ਹੈਗਾ। ਹਾਂਜੀ ਹਾਂਜੀ,
ਮੁਰਗੀਆਂ ਵੀ ਰੱਖੀਆਂ ਫਿਰ ਹਨਾ?
ਹੈਗੀ ਆ ਜੀ, ਹੈਗੀ ਉੱਧਰ ਫਿਰਦੀਆਂ ਪਰੇ।
ਉਹ ਕਿਹੜੇ ਪਾਸੇ ਆ? ਉਹ ਦੂਰ ਆ ਉਹ ਤਾਂ।
ਹਾਂਜੀ
ਤੇ ਇੱਥੇ ਦਰਸ਼ਕੋ ਬੈਠ ਕੇ ਖਾ ਪੀ ਸਕਦੇ ਆ। ਕਿ ਟਰੈਕਟਰ ਖੜਾ ਪਰਲੇ ਪਾਸੇ ਪੋਨੀ ਤੁਹਾਡਾ, ਉਹ ਕਿੱਥੋਂ ਲਿਆਂਦਾ?
ਹਾਂਜੀ ਹਾਂਜੀ, ਟਰੈਕਟਰ ਪੁਰਾਣਾ ਜਿਹਾ ਇੱਕ ਆਹ ਖੜਾ ਮੈਸੀ ਆ।
ਪੁਰਾਣਾ ਜਿਹਾ। ਹਾਂ, ਮੈਸੀ ਆਹੋ, ਇਹ ਕਿੱਥੋਂ ਲਿਆਂਦਾ? ਫਰਗੂਸ਼ਨ ਹੈ ਤਾਂ।
ਇਹ ਆਪਣੇ ਇੱਥੇ ਬਥੇਰੇ ਮਿਲ ਜਾਂਦੇ ਪੁਰਾਣੇ ਫਾਰਮਰ ਜਿਹੜੇ, ਉਹਨਾਂ ਤੋਂ ਮਿਲ ਜਾਂਦੇ। ਹਾਂਜੀ,
ਹਾਂ, ਆਹ ਲੈ ਸੂਰਜਮੁਖੀ ਲੈ, ਹੁਣ ਆਪਣੇ ਲਾਉਂਦੇ ਨਹੀਂ।
ਆਪਣੇ ਲਾਉਂਦੇ। ਹਾਂਜੀ
ਇਹਦੀ ਸਮੱਸਿਆ ਇਹ ਸੀ ਵੀ ਜੇ ਹਨੇਰੀ ਆ ਗਈ, ਬੀਜੇ ਆਪਣੇ ਆ, ਡਿੱਗਦੇ ਦੂਜੇ ਪਿੰਡ ਹੁੰਦੇ ਸੀ।
ਹਾਂਜੀ, ਇਹ ਤਾਂ ਉਹ ਦੇਖੋ ਬਹੁਤ ਵੱਡੇ ਹੋ ਜਾਂਦੇ।
ਹਾਂ ਲੈ ਸੂਰਜਮੁਖੀ ਯਾਰ ਪੂਰੀ ਲਾਈ ਆ ਅਗਲੇ ਦੀ। ਤੇ ਆ ਮੈਸੀ ਫਰਗੂਸ਼ਨ ਇੰਗਲੈਂਡ ਦਾ ਬਣਿਆ ਹੋਊ ਇਹ
ਇਹ ਉੱਨੀ ਸੌ ਚੁਰੰਜਾ ਦਾ।
ਉੱਨੀ ਸੌ ਚੁਰੰਜਾ ਦਾ, ਲੈ ਤਕਰੀਬਨ ਸੱਤਰ ਸਾਲ ਪੁਰਾਣਾ ਵਾ।
ਹਾਂਜੀ, ਉਧਰ ਵੀ ਉਹ ਵੀ ਮੈਸੀ ਆ। ਹਾਂਜੀ ਹਾਂਜੀ,
ਟਾਇਰ ਬੜੇ ਪਤਲੇ ਪਤਲੇ ਆ। ਕਿੰਨੇ ਸਿਲੰਡਰ ਸੀ ਇਹ? ਇਹ ਸ਼ੋਅ ਨੂੰ ਹੀ ਖੜਾਇਆ ਸੀ ਇਹ
ਇਹ ਗੈਸ ਆ, ਸ਼ੋਰ ਹੀ ਕੀਤਾ ਇਹਦਾ ਗੈਸ ਵਾਲਾ।
ਗੈਸ ਵਾਲਾ। ਲੈ ਇੱਥੇ ਟਰੈਕਟਰ ਮਸ਼ੀਨਰੀ ਪੁਰਾਣੀ ਰੱਖੀ ਬਹੁਤ ਆ ਨਾ ਲੋਕਾਂ ਨੇ।
ਹਾਂਜੀ ਹਾਂਜੀ ਹਾਂਜੀ, ਅੱਜ ਤਾਂ ਲੋਕੀ ਜਿੱਦਾਂ ਉਹ ਆਉਂਦੇ ਆ, ਜਿੱਦਾਂ ਗੋਰੇ, ਉਹ ਫਿਰ ਦੇਖਦੇ ਆ ਵੀ ਫਾਰਮਿੰਗ ਕਿਹਨਾਂ ਹੁੰਦੀ, ਬਹੁਤ ਪੁਰਾਣੀ ਤੋਂ ਪੁਰਾਣੀ ਮਸ਼ੀਨਰੀ ਰੱਖੀ ਆ।
ਹੂੰ ਐਂਟੀਕ ਚੀਜ਼ਾਂ ਜਿਹਨੂੰ ਕਹਿੰਦੇ ਹੈਰੀਟੇਜ।
ਹਾਂਜੀ ਹਾਂਜੀ,
ਇੱਕ ਪਰਲੇ ਪਾਸੇ ਵੀ ਪੋਨੀ ਉਹ ਦੇਖ ਕੇ ਆਈਏ ਮਾੜਾ ਜਿਹਾ।
ਆ ਜਾਓ।
ਨਾਂ ਯਾਦ ਰੱਖ ਲਿਓ, ਗੋ goes fruit market, highway number ਤਿੰਨ ਬੀ ਸੀ ਕਾਸਟਨ, ਹਨਾ ਜੀ?
ਹਾਂਜੀ,
ਤੇ ਆਹ ਲਿਆ ਖੜਾ ਪੋਨੀ ਟਰੈਕਟਰ ਜਿਹੜਾ ਕਹਿੰਦਾ ਸੀ ਮੈਂ, ਨਿੱਕਾ ਜਿਹਾ ਵੇਲਾਂ ਬੁਲਾਂ ਲਾ ਕੇ ਇੱਥੇ ਸਜਾ ਕੇ ਰੱਖਣ ਦੇ ਇਦਾਂ ਸ਼ੌਕੀਨ ਆ ਬੰਦੇ, ਇਦਾਂ ਸਜਾ ਕੇ ਰੱਖ ਲੈਂਦੇ ਆ। ਆ ਆਹ ਬੀਸੀ ਦਾ ਝੰਡਾ, ਆ ਬੀਸੀ ਦਾ ਹੋ ਗਿਆ, ਕੈਨੇਡਾ ਦਾ ਹੋ ਗਿਆ।
ਬੀਸੀ ਦਾ। ਹਾਂਜੀ ਹਾਂਜੀ,
ਤੇ ਦੇਖ ਸਕਦੇ ਹੋ ਡੈਕੋਰੇਸ਼ਨ ਕਮਾਲ ਕੀਤੀ ਆ, ਪਹਾੜਾਂ ਦੇ ਵਾਦੀਆਂ 'ਚ ਵਸਿਆ ਹੋਇਆ ਇਲਾਕਾ। ਵਿਰਲੀ ਆਬਾਦੀ ਕਿੰਨੀ ਕੁ ਹੋਊਗੀ?
ਇੱਥੇ ਤਾਂ ਜੀ ਪੰਜਾਬੀਆਂ ਦੀ ਸੌ ਡੇਢ ਸੌ ਫੈਮਿਲੀ ਹੈਗੀ ਪੰਜਾਬੀ, ਬਾਕੀ ਗੋਰੇ ਹੈਗੇ।
ਤੇ ਗੁਰਦੁਆਰਾ
ਚਾ ਗੁਰਦੁਆਰਾ ਸਾਨੂੰ ਇੱਧਰ ਪੰਟੈਕਟਨ ਪੈ ਜਾਂਦਾ ਵੀਹ ਕੁ ਮਿੰਟ 'ਤੇ, ਇੱਕ Oliver ਹੈਗਾ ਉੱਧਰ।
ਪਿੰਟੈਕਟਨ Oliver ਹੈਗਾ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਮਤਲਬ ਵਿਆਹ ਸ਼ਾਦੀ ਆਨੰਦ ਕਾਰਜ ਫਿਰ ਉੱਥੇ।
ਉੱਥੇ ਹੁੰਦੇ, ਹਾਂਜੀ, ਜਾਂ ਕਲੋਨੇ।
ਹੂੰ ਤੇ ਜਦੋਂ ਤੁਸੀਂ ਆਏ ਹੋ ਵੀਹ ਸਾਲ ਪਹਿਲਾਂ, ਉਦੋਂ ਕਿਵੇਂ ਸੀ ਮਾਹੌਲ ਇੱਥੇ?
ਹਾਂਜੀ, ਉਦੋਂ ਠੀਕ ਸੀ,
ਆਬਾਦੀ ਕੋਈ ਦਿੱਕਤ ਪਰੇਸ਼ਾਨੀ, ਯਾਰ ਕਿੱਧਰ ਡੇਰਾ ਲਾ ਲਿਆ ਨਾ ਕੋਈ?
ਉਦੋਂ ਆਬਾਦੀ ਥੋੜ੍ਹੀ ਸੀ ਇੱਥੇ। ਹਾਂਜੀ, ਹੁਣ ਪੰਜਾਬੀ ਆ ਸੱਤਾਂ ਅੱਠ ਸਾਲਾਂ 'ਚ ਬਹੁਤ ਮੂਵ ਹੋ ਗਿਆ ਇੱਧਰ। ਹਾਂਜੀ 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 thank you, no problem.
ਬਹੁਤ ਮੂਵ ਹੋ ਗਏ। ਤੇ ਧੰਨਵਾਦ ਵੀਰੇ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ। ਦਰਸ਼ਕੋ ਜਰੂਰ ਵਿਜ਼ਿਟ ਕਰਿਓ ਤੇ ਐਡਰੈਸ ਵੀ ਪਾ ਦਿਆਂਗੇ ਤੁਹਾਨੂੰ। ਧੰਨਵਾਦ, ਮਿਹਰਬਾਨੀ।